ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਇੱਕ ਗਾਣਾ 20 ਸਾਲ ਪੁਰਾਣਾ ਗਾਣਾ ਉਸ ਵੇਲੇ ਵੀ ਹਿੱਟ ਸੀ ਤੇ ਇਸ ਵੇਲੇ ਤਾਂ ਡਬਲ ਹਿੱਟ ਹੋ ਰਿਹਾ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਮਜਬੂਰੀ ਕਿਹੜੀ ਸੀ ਮੈਡਮ?
ਮਜਬੂਰੀ ਸਰ ਇਹੋ ਹੀ ਵੀ ਜਦੋਂ ਲੋਕਾਂ ਨੂੰ ਵੇਖੀਦਾ ਗੱਡੀਆਂ ਚਲਾਉਂਦੇ ਤੇ ਰੀਝ ਤੇ ਆ ਹੀ ਜਾਂਦੀ ਬੰਦੇ, ਮੈਨੂੰ ਵੀ ਆਉਣੀ ਚਾਹੀਦੀ, ਇਸ ਕਰਕੇ ਇਹਨਾਂ ਰਿਕੁਐਸਟ ਕੀਤੀ।
ਵੈਸੇ ਮੈਨੂੰ ਪਰਮਾਤਮਾ ਨੇ ਕਲਮ, ਬਹੁਤ ਵੱਡੀ ਕਲਮ ਦਿੱਤੀ ਹੋਈ ਆ।
ਬਿਲਕੁਲ ਜੀ, 1500 ਗਾਣੇ।
ਮੈਂ ਬਹੁਤ ਡੂੰਘਾ, ਬਹੁਤ ਡੂੰਘਾ ਲਿਖ ਲੈਂਦਾ। ਨਹੀਂ ਜੀ, ਮੈਂ ਬਹੁਤ ਡੂੰਘਾ ਲਿਖ ਲੈਂਦਾ। ਬਾਕੀ ਤੇ ਸਾਰੇ ਹੀ ਜਿਹੜੇ ਵੀਰ ਨੇ ਪੱਤਰਕਾਰ, ਉਹ ਤੇ ਉਸੇ ਓਨੇ ਕੁ ਦਾਇਰੇ 'ਚ ਹੈ ਨਾ। ਆ ਮੈਨੂੰ ਚਲੋ ਚੰਗਾ ਵੀ ਲੱਗਾ, ਮੈਂ ਲਿਖ ਲੈਂਦਾ ਜੀ। ਮੈਂ ਜਿਵੇਂ ਕਿ ਇੱਕ ਗੱਲ, ਇੱਕ ਮਾਂ ਉਹ ਦੁਖੀ ਹੈ, ਉਹ ਆਪਣਾ ਦੁੱਖ ਰੋ ਰਹੀ ਹੈ, ਕਹਿੰਦੀ ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ, ਮੇਰੇ ਦਰਦ ਨੂੰ ਸਕੇ ਵੰਡਾ ਕੋਈ ਨਾ। ਪਹਿਲੀ ਗੱਲ ਤੇ ਆ, ਅੱਜ ਕੱਲ ਕੋਈ ਕਿਸੇ ਦਾ ਦੁੱਖ ਸੁਣਦਾ ਹੀ ਨਹੀਂ, ਮਤਲਬ ਆਪੋ ਆਪਣੇ ਨਹੀਂ ਨਜਿੱਠਿਆ ਜਾਂਦਾ, ਸੁਣਦਾ ਨਹੀਂ। ਪਰ ਕਹਿੰਦੀ ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ, ਜੇ ਕੋਈ ਸੁਣ ਵੀ ਲਊ ਤੇ ਮੇਰੇ ਦਰਦ ਨੂੰ ਸਕੇ ਵੰਡਾ ਕੋਈ ਨਾ, ਵੀ ਯਾਨੀ ਮੇਰਾ ਦੁੱਖ ਐਡਾ ਡਾਢਾ ਏ, ਉਹਨੂੰ ਤੇ ਤੁਸੀਂ ਭਲਿਓ ਵੰਡਾ ਵੀ ਨਹੀਂ ਸਕਦੇ।
ਤੁਹਾਡਾ ਮੇਲ ਕਿਸ ਤਰ੍ਹਾਂ ਹੋਇਆ ਸੀ? ਕਿਉਂਕਿ ਜੋ ਖਬਰਾਂ ਵਾਇਰਲ ਹੋ ਰਹੀਆਂ ਉਹ ਇਹ ਸੀ ਕਿ ਸਟੇਜ ਲੱਗੀ ਹੋਈ ਸੀ ਤੁਹਾਡੀ ਇਕੱਲਿਆਂ ਦੀ ਤੇ ਤੁਸੀਂ 20 ਰੁਪਏ ਦਾ ਨੋਟ ਫੜਾਉਣ ਗਏ ਸੀਗੇ, ਤੇ ਉਹ ਮੈਨੂੰ ਮੈਂ ਚਾਹੁੰਦਾ ਕਿ ਥੋੜ੍ਹਾ ਦੱਸੋ ਕਿਸ ਤਰ੍ਹਾਂ ਤੁਹਾਡਾ ਮੇਲ ਹੋਇਆ।
ਹਾਂਜੀ ਜੀ। ਉਹ ਜਿਹੜੀ ਸਾਡੀ ਫੁੱਲਾਂ ਵਾਲੀ ਰਜਾਈ, ਜਿਹੜੀ ਮੀਆਂ ਬੀਵੀ ਦੀ ਟੇਪ, ਉਹ ਸੁਪਰ ਡੁਪਰ ਹਿੱਟ, ਉਹਦੇ ਤੋਂ ਪਹਿਲਾਂ ਨਾ ਮੇਰੀਆਂ ਦੋ ਕੁ ਟੇਪਾਂ ਦੀ ਹਾਜ਼ਰੀ ਲੱਗ ਚੁੱਕੀ ਸੀ ਮਾਰਕੀਟ 'ਚ।
ਹਾਂ ਜੀ ਜੀ ਜੀ।
ਉਹ ਵੀ ਅਮਰੀਕਾ ਤੋਂ ਕੰਪਨੀ ਆਈ ਤੇ ਉਹ ਅਚਾਨਕ ਮੈਨੂੰ ਕਿਤੇ ਮਿਲੇ ਤੇ ਉਹ ਮੈਨੂੰ ਕਹਿੰਦੇ ਕਾਕਾ, ਕਹਿੰਦੇ ਤੂੰ ਲਿਖ ਲੈਣਾ।
ਹੂੰ।
ਤੇ ਲਿਖਣ ਤੋਂ ਬਾਅਦ ਇਦਾਂ ਹੀ ਉਹਨਾਂ ਮੈਟਰ ਸੁਣਿਆ, ਉਦੋਂ ਬਾਅਦ ਕਹਿੰਦੇ ਕਾਕਾ, ਕਹਿੰਦੇ ਗਾ ਵੀ ਲੈਣਾ। ਉਹ ਸੁਣਿਆ, ਕਹਿੰਦੇ ਤੈਨੂੰ ਰਿਕਾਰਡ ਕਰਨਾ। ਘਰੋਂ ਚੁੱਕ ਕੇ ਕੰਪਨੀ ਲੈ ਕੇ ਗਏ ਜੀ। ਮੈਂ ਘਰੋਂ ਸਟਾਰ ਬਣ ਕੇ ਗਿਆ, ਮੈਂ ਸਟੇਜਾਂ ਦੇ ਮਗਰ ਖਲੋ ਕੇ, ਉਹ ਪਰਮਾਤਮਾ ਦੀ ਇੰਨੀ ਕੁ ਮੇਰੇ ਗਰੀਬ ਤੇ ਦਇਆ ਕਿਰਪਾ, ਮੈਂ ਸਟੇਜਾਂ ਦੇ ਮਗਰ ਖਲੋ ਕੇ ਗਾਉਣ ਦਾ ਟਾਈਮ ਨਹੀਂ ਮੰਗਿਆ।
ਉਸ ਸਮੇਂ ਦੇ ਵਿੱਚ ਬਾਊਂਸਰ ਵਗੈਰਾ ਨਹੀਂ ਸੀ ਹੁੰਦੇ ਤੇ ਤੁਹਾਨੂੰ ਉਸ ਸਮੇਂ ਦੇ ਵਿੱਚ ਸਪੈਸ਼ਲ ਸਿਕਿਉਰਿਟੀ ਮਿਲ ਗਈ ਸੀਗੀ।
ਨਹੀਂ, ਇਹ ਨਹੀਂ, ਇਹ ਤੁਹਾਨੂੰ ਕੋਈ ਭੁਲੇਖਾ ਆ, ਨਹੀਂ ਕੋਈ ਇਦਾਂ ਦਾ ਨਹੀਂ ਆ। ਉਹ ਇੱਕ ਨਾ ਚੰਦ ਕੁ ਦਿਨ ਇੱਕ ਰੀਤੀ ਰਿਵਾਜ ਜਿਹਾ ਪਿੰਡਾਂ ਦਾ, ਮੇਰੇ ਛੋਟੇ ਭਰਾ ਫੈਮਿਲੀ, ਉਹ ਵੈਸੇ ਹੀ ਨਾ ਜਿਸ ਤਰ੍ਹਾਂ ਵੀ ਚੱਲ ਬੰਦਾ ਇੰਨਾ ਜ਼ਿਆਦਾ ਨਾ ਆ ਤੇ ਐਵੇਂ ਹੀ ਉਹ ਮੈਨੂੰ ਮਤਲਬ ਮੇਰੇ ਕਹਿਣ ਤੋਂ ਭਾਵ ਵੀ ਪਰਮਾਤਮਾ ਦੀ ਦਇਆ ਮਿਹਰ ਤੇ ਜਿੱਦਣ ਉਹਨੇ ਸਵਾਸ ਘਟਾ ਦਿੱਤੇ, ਉਸ ਦਿਨ ਕਿਸੇ ਵੈਪਨ ਨੇ, ਕਿਸੇ ਤੋਪ ਨੇ, ਕਿਸੇ ਟੈਂਕ ਨੇ ਡੱਕ ਨਹੀਂ ਲੈਣੇ, ਹਨਾ।
ਹੂੰ ਹੂੰ। ਅਫਵਾਹਾਂ ਨੇ,
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਕਿਹੜੀ ਚੀਜ਼ ਕਦੋਂ ਵਾਇਰਲ ਹੋ ਜਾਵੇ ਕੁਝ ਪਤਾ ਨਹੀਂ ਲੱਗਦਾ, ਤੇ ਇਸੇ ਤਰ੍ਹਾਂ ਇੱਕ ਗਾਣਾ 20 ਸਾਲ ਪੁਰਾਣਾ ਗਾਣਾ ਉਸ ਵੇਲੇ ਵੀ ਹਿੱਟ ਸੀ ਤੇ ਇਸ ਵੇਲੇ ਤਾਂ ਡਬਲ ਹਿੱਟ ਹੋ ਰਿਹਾ। ਉਹ ਗਾਣਾ ਤੁਸੀਂ ਸੋਸ਼ਲ ਮੀਡੀਆ ਤੇ ਬਾਖੂਬੀ ਦੇਖਿਆ, ਉਹਦੇ ਤੇ ਰੀਲਾਂ ਵੀ ਬਣਾਈਆਂ ਹੈ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਤੇ ਅੱਜ ਸਤਨਾਮ ਸਾਗਰ ਜੀ ਤੇ ਸ਼ਰਨਜੀਤ ਸ਼ੰਮੀ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਸਿਹਤਾਂ ਕਿਵੇਂ ਹੈ?
ਚੜ੍ਹਦੀ ਕਲਾ ਜੀ, ਤੁਹਾਡੇ ਪੈਰਾਂ ਪਿੱਛੇ।
ਅੱਛਾ, ਮੈਂ ਨਾ ਤੁਹਾਡੀ ਅੱਜ ਵੀਡੀਓ ਦੇਖੀ ਜਿਹਦੇ ਵਿੱਚ ਤੁਸੀਂ ਪਬਲਿਕ ਦਾ, ਸਰੋਤਿਆਂ ਦਾ ਧੰਨਵਾਦ ਕੀਤਾ ਤੇ ਉਸ ਵੀਡੀਓ ਦੇ ਵਿੱਚ ਤੁਸੀਂ ਕਾਫੀ ਭਾਵੁਕ ਸੀਗੇ ਹਨਾ ਤੇ ਉਹ ਪਹਿਲਾਂ ਪਲ ਸਾਡੇ ਨਾਲ ਸਾਂਝੇ ਕਰੋ ਕਿ ਉਹ ਇੰਨੇ ਜ਼ਿਆਦਾ ਭਾਵੁਕ ਕਿਉਂ ਹੋਏ?
ਜੀ, ਜੀ ਜੀ ਜੀ। ਜੀ, ਸਭ ਤੋਂ ਪਹਿਲਾਂ ਜੀ ਤੁਹਾਡਾ, ਤੁਹਾਡੀ ਟੀਮ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ।
ਜੀ
ਬਾਕੀ ਇਹ ਗਾਣੇ ਦੀ ਗੱਲ ਹੈ ਜੀ, ਇਹ ਤੇ 17-18 ਸਾਲ ਪਹਿਲਾਂ 2005 ਦੇ ਵਿੱਚ ਕੈਸਟ ਰਿਲੀਜ਼ ਹੋਈ ਸੀ ਤੇ ਉਹ ਸਾਰੇ ਚੈਨਲਾਂ ਤੇ ਮੈਂ ਦੱਸ ਹੀ ਚੁੱਕਾ, ਸਾਰਿਆਂ ਨੂੰ ਪਤਾ ਹੀ ਹੈ ਨਾ, ਪੰਜਾਬ ਦੇ ਵਿੱਚ ਤੇ ਪੰਜਾਬ, ਹਰਿਆਣਾ, ਹਿਮਾਚਲ, ਪੂਰਾ ਇੰਡੀਆ ਔਰ ਦੇਸ਼ ਵਿਦੇਸ਼ ਤੱਕ ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ ਨਾ ਲੋਕ, ਪੰਜਾਬੀ ਜ਼ੁਬਾਨ ਨੂੰ ਸੁਣਨ ਵਾਲੇ, ਪੜ੍ਹਨ ਵਾਲੇ, ਬੋਲਣ ਵਾਲੇ ਉਹ ਸਾਰਿਆਂ ਨੂੰ ਹੀ ਪਤਾ ਹੈ ਕਿ ਸਤਨਾਮ ਸਾਗਰ ਸ਼ਰਨਜੀਤ ਸ਼ੰਮੀ ਅੱਜ ਤੋਂ ਕੋਈ 22, 23, 24 ਸਾਲ ਜਿੰਨੇ ਵੀ ਹੋ ਗਏ ਆ, ਸੰਨ 97 ਦੇ ਵਿੱਚ 5 ਜਨਵਰੀ ਨੂੰ ਸਾਡੀ ਮੀਆਂ ਬੀਵੀ ਦੀ ਪਹਿਲੀ ਟੇਪ ਰਿਲੀਜ਼ ਹੋਈ ਸੀ, ਫੁੱਲਾਂ ਵਾਲੀ ਰਜਾਈ।
ਜੀ,
ਉਹਦਾ ਕੱਲਾ ਕੱਲਾ ਗੀਤ ਸੁਪਰ ਡੁਪਰ ਹਿੱਟ ਸੀ ਔਰ ਇਸੇ ਤਰ੍ਹਾਂ ਵਰਲਡ ਲੈਵਲ ਤੇ, ਇਸੇ ਤਰ੍ਹਾਂ ਹੁਣ ਵਾਂਗੂ ਹੀ ਵਰਲਡ ਲੈਵਲ ਤੇ ਉਹ ਕੈਸਟਾਂ, ਉਹ ਪਹਿਲੀ ਟੇਪ ਲਾਈਨ ਲੱਗ ਕੇ ਵਿਕੀ। ਜਿੱਦਾਂ ਨਾ ਮਤਲਬ ਉਹ ਤੇਲ ਦਾ ਡੀਪੂ ਹੁੰਦਾ ਸੀ ਨਾ ਪੁਰਾਣੇ ਵੇਲੇ, ਡੀਪੂ ਤੇ ਲਾਈਨ ਲੱਗੀ ਹੁੰਦੀ ਸੀ, ਉਹ ਪਿੰਡਾਂ ਦੇ ਛੋਟੇ ਛੋਟੇ ਅੱਡਿਆਂ ਤੇ ਇਹ ਹੁੰਦਾ ਸੀਗਾ ਵੀ ਉਹ ਦੁਕਾਨਦਾਰ ਵੀਰ 2 ਡੱਬੇ 4 ਡੱਬੇ ਲਿਆਇਆ, ਉਹ ਅੱਧੇ ਘੰਟੇ 'ਚ ਖਤਮ ਹੋ ਜਾਣੇ, ਮੁੜ ਕੇ ਕੱਲ੍ਹ ਪਰਸੋਂ ਤੇ ਗੱਲ ਨਾ ਪੈ ਜੇ, ਤੇ ਉਹ ਲਾਈਨ ਲੱਗੀ ਹੁੰਦੀ ਸੀ ਵੀ ਮੇਰੀ ਵਾਰੀ ਆ ਜਾਵੇ, ਮੈਂ ਰਹਿ ਨਾ ਜਾਵਾਂ। ਤੇ ਉਹ ਪਹਿਲੀ ਕੈਸਟ ਸ਼ਾਮਾਂ ਤੱਕ, ਅਗਲੇ ਦਿਨ ਤੱਕ ਮਾੜੀ ਜਿਹੀ ਕੋਈ ਉਹਦੇ 'ਚ ਨੁਕਸ ਪੈਂਦਾ ਜਾਂ ਵਲੀ ਜਾਂਦੀ ਆ, ਅਗਲੇ ਦਿਨ ਹੋਰ ਲੈ ਆਓ। 100-100 ਕੈਸਟਾਂ ਲਗਾਤਾਰ ਲਿਆ ਕੇ ਘਰਾਂ 'ਚ ਵਜਾਈਆਂ ਜਾਂਦੀਆਂ ਰਹੀਆਂ ਮੇਰੀਆਂ ਗਰੀਬ ਦੀਆਂ, ਸਾਡੀਆਂ। ਤੇ ਉਹ ਫੁੱਲਾਂ ਵਾਲੀ ਰਜਾਈ ਤੋਂ ਸ਼ੁਰੂ ਹੋਏ ਕੋਈ 150 ਐਲਬਮ ਦੇ ਨਾਲ, ਫੁੱਲਾਂ ਵਾਲੀ ਰਜਾਈ, ਉਸ ਤੋਂ ਬਾਅਦ ਉਹ ਕੱਦੂ ਮਾਰ ਲਏ ਗੁਆਂਢਣੇ ਵਾਲੀ ਟੇਪ, ਗੈਰਾਂ ਦੀ ਡੋਲੀ ਨਹੀਂ ਪੈਣਾ, ਤੇ ਬਹੁਤ ਸਾਰੀਆਂ ਜੀ। ਸਾਰੇ ਜਿਹੜੇ ਆ ਗੰਨੇ ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਗੀ, ਇਹ ਜਿਹੜੀ ਟੇਪ ਆ, ਜਿਹੜਾ ਗਾਣਾ ਹੈ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਹ ਸੰਨ 2005 ਦੇ ਵਿੱਚ ਤੇ ਟੀ ਸੀਰੀਜ਼ ਹਿੰਦੁਸਤਾਨ ਦੀ ਸਭ ਤੋਂ ਬਹੁਤ ਵੱਡੀ ਕੰਪਨੀ, ਨਾਮਵਰ ਕੰਪਨੀ ਟੀ ਸੀਰੀਜ਼ ਵੱਲੋਂ ਇਹ ਪ੍ਰੋਜੈਕਟ ਰਿਲੀਜ਼ ਹੋਇਆ। ਤੇ ਇਹਦਾ ਨਾਂ ਸੀਗਾ, ਇਹਦਾ ਟਾਈਟਲ ਸੀ ਟੇਪ ਦਾ, ਐਲਬਮ ਦਾ ਨਾਂ ਸੀ ਗੰਨੇ, ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਗੀ। ਉਹਦੇ ਵਿੱਚ ਸ਼ਰਾਰਤਾਂ, ਮੇਰੇ ਗੀਤਾਂ ਗਾਣਿਆਂ ਦੇ ਵਿੱਚ ਸ਼ਰਾਰਤਾਂ ਹੁੰਦੀਆਂ ਨੇ, ਚੁਟਕਲੇ ਚੁਟਕਲੇ ਹੁੰਦੇ ਨੇ, ਕੋਈ ਡਬਲ ਮੀਨਿੰਗ ਨਹੀਂ ਹੁੰਦਾ, ਕੋਈ ਇਸ ਤਰ੍ਹਾਂ ਦੀ ਗੱਲ ਹੀ ਨਹੀਂ। ਤੇ ਮੈਂ ਕਿਸੇ ਦੇ ਵੀ ਗੀਤ 'ਚ ਮੈਂ ਸਮਝਦਾ ਵੀ ਕਿਸੇ ਦੇ ਗਾਣੇ 'ਚ ਵੀ ਡਬਲ ਮੀਨਿੰਗ ਨਹੀਂ ਹੁੰਦਾ।
ਜਿਹੜਾ ਲਿਖਣ ਵਾਲਾ, ਗਾਉਣ ਵਾਲਾ, ਉਹ ਕਦੇ ਆਪਣੀ ਚੀਜ਼ ਸਰੋਤਿਆਂ ਦੀ ਕਚਹਿਰੀ 'ਚ ਪੇਸ਼ ਕਰੂਗਾ ਤੇ ਉਹ ਗਲਤ ਪੇਸ਼ ਕਰੂਗਾ ਕਿਉਂ?
ਬਿਲਕੁਲ।
ਮੇਰਾ ਨਹੀਂ ਖਿਆਲ ਕੋਈ ਗਲਤ ਪੇਸ਼, ਕੋਈ ਵੀ ਨਹੀਂ, ਸਾਡੇ ਤੋਂ ਪਹਿਲੋਂ ਵਾਲੇ ਕਲਾਕਾਰ ਵੀ ਗਲਤ ਨਹੀਂ ਪੇਸ਼ ਕਰਦੇ ਹੋਣਗੇ, ਸਿਰਫ ਮਤਲਬ ਕੱਢਣ ਵਾਲਾ ਆਪਣੇ ਆਪਣੇ ਮਤਲਬ ਕੱਢ ਲੈਂਦੇ ਆ। ਉਹ ਭਾਵੇਂ ਇਦਾਂ ਦੀ ਕਦੇ ਗੱਲ ਹੁੰਦੀ ਹੋਊਗੀ, ਪਰ ਮੈਨੂੰ ਯਕੀਨ ਨਹੀਂ ਹੈਗਾ ਕਿ ਕਦੇ ਡਬਲ ਮੀਨਿੰਗ ਹੋਣਗੇ। ਕਿਉਂ ਡਬਲ ਮੀਨਿੰਗ ਹੋਣਗੇ? ਕਿਸੇ ਦੇ ਵੀ ਨਹੀਂ ਹੋਣਗੇ। ਤੇ ਮੇਰੇ ਗਰੀਬ ਦੇ ਉਹਦੇ ਵਿੱਚ ਨਾ ਚੁਟਕਲੇ ਹੁੰਦੇ ਆ, ਮੈਂ ਸ਼ੁਰੂ ਤੋਂ ਹੀ ਕਮੇਡੀ ਟੱਚ ਹੁੰਦਾ, ਚੁਟਕਲੇ ਬਸ ਇੰਜੋਏ ਹੁੰਦਾ, ਸ਼ਰਾਰਤਾਂ ਹੁੰਦੀਆਂ ਨੇ, ਪੇਂਡੂ ਜ਼ਿੰਦਗੀ ਦੇ ਚੁਟਕਲੇ ਹੁੰਦੇ ਨੇ।
ਹਾਂਜੀ, ਸ਼ਰਾਰਤਾਂ ਹੁੰਦੀਆਂ।
ਤੇ ਬਸ ਇਹੀ ਗੱਲ ਸੀਗੀ ਇਹਦੇ ਵਿੱਚ ਵੀ, ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ। ਮਤਲਬ ਉਹ ਗੱਲ ਕੀ ਸੀ ਵੀ ਬੁੱਢਾ ਜੱਟ ਵਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ, ਜਿਸ ਤਰ੍ਹਾਂ ਬਾਹਰੋਂ ਮੇਮ, ਉਹ ਕਿੱਡਾ ਇੱਕ ਮਤਲਬ ਇੰਜੋਏ ਜਿਹੇ ਵਾਲੀ ਗੱਲ, ਚੁਟਕਲਾ ਏ, ਉਹ ਕੋਈ ਲੱਚਰਤਾ ਥੋੜੀ ਹੈ।
ਜੀ ਜੀ, ਬਿਲਕੁਲ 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 ਬਿਲਕੁਲ।
ਬਾਹਰੋਂ ਵਿਆਹ ਕਰਾ ਕੇ ਬੱਚੇ ਪੰਜਾਬੀ ਜਾਂ ਹਰਿਆਣਵੀ ਜਾਂ ਇੰਡੀਅਨ ਕੋਈ ਬੱਚਾ ਉਹ ਬਾਹਰੋਂ ਮੇਮ ਲੈ ਆਇਆ ਤੇ ਉਹ ਮਾੜੀ ਗੱਲ ਹੈ? ਉਹਦਾ ਡਬਲ ਮੀਨ ਕਿੱਦਾਂ ਨਿਕਲ ਆਇਆ? ਉਹ ਤੇ ਸਿਰਫ ਇਹ ਗੱਲ ਆ ਨਾ ਕਿ ਜੇ ਮਾਂ ਗੋਰੀ ਆ ਤੇ ਅੱਗੋਂ ਬੱਚੇ ਵੀ ਗੋਰੇ ਹੋਣਗੇ। ਤੇ ਉਹਨੇ ਕਿਹਾ ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ, ਬੁੱਢਾ ਜੱਟ ਵਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ, ਮੇਮ ਤੇ ਜਾਦੂ ਪਾਇਆ, ਬੁੜੇ ਨੇ ਕਰੀ ਕਮਾਲ ਨੀ, ਬੁੜੇ ਨੇ ਕਰੀ ਕਮਾਲ ਨੀ, ਹੋ ਗਿਆ ਫਿੱਟ ਵਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ। ਮਤਲਬ ਇਹ ਮਜ਼ਾਕ ਸੀਗਾ।
ਕਿਆ ਬਾਤ ਹੈ। ਹਾਂ
ਇਹਨੂੰ ਆਪਾਂ ਇਹਦੇ ਚ ਕੀ ਡਬਲ ਮੀਨਿੰਗ ਤੇ ਉਹ ਤੇ ਖੁਦ ਹੀ ਵਿਚਾਰਾ ਸਿੰਗਲ, ਮੀਨਿੰਗ ਹੀ ਉਹਦਾ ਸਿੰਗਲ ਹੈ, ਸਿੰਗਲ ਤੋਂ ਵੀ ਅੱਧਾ ਹੀ ਹੈ ਉਹਦੇ ਚ ਹੈ ਕੀ।
ਹਾਂ ਹਾਂ।
ਤੇ ਉਹਦੇ ਵਿੱਚ ਅੱਗੋਂ ਸੀਗਾ ਮਜ਼ਾਕ, ਉਹਨੇ ਕਿਹਾ ਵੀ ਸਾਰੀ, ਬਾਪੂ ਨੇ ਕਿਹਾ ਵੀ ਮੇਲ ਵਰਡਿੰਗ ਸੀ ਉਹਦੀ, ਸਾਰੀ ਉਮਰ ਤਾਂ ਰਹੇ ਕੁਆਰੇ ਨੀ, ਰੱਬ ਨੇ ਸੁਣ ਲਈ ਬੁੱਢੇ ਵਾਰੇ, ਘਰ ਦੀ ਮੁਰਗੀ ਦਾਲ ਬਰਾਬਰ ਕਹਿਣ ਸਿਆਣੇ ਨੀ, ਕੁੜੀਏ ਕਹਿਣ ਸਿਆਣੇ ਨੀ, ਹੁਣ ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ।
ਹੂੰ।
ਇਹ ਸ਼ਰਾਰਤਾਂ ਹੁੰਦੀਆਂ ਨੇ।
ਵਾਹ ਵਾਹ ਵਾਹ, ਸ਼ਰਾਰਤਾਂ ਹਾਂ
ਇਹਦੇ ਵਿੱਚ ਹੀ ਇਸੇ ਟੇਪ ਦੇ ਵਿੱਚ, ਗੰਨਿਆਂ ਵਾਲੀ ਟੇਪ 'ਚ ਹੀ, ਤੇ ਇੱਕ ਉਹ ਸਾਧ ਜਿਹੜੇ ਨਕਲੀ ਸਾਧ ਹੁੰਦੇ ਨੇ, ਉਹ ਮਤਲਬ ਝੂਠੀਆਂ ਦਵਾਈਆਂ ਪੁੜੀਆਂ ਦੇ ਕੇ ਲੋਕਾਂ ਨੂੰ ਮਾੜਾ ਮੋਟਾ ਉਹ ਆਪਣਾ ਰੋਟੀ ਪਾਣੀ ਚਲਾਉਣ ਵਾਲੇ, ਉਹਨਾਂ ਨੂੰ ਉਹ ਇੱਕ ਟਕੋਰ ਜੀ ਕੀਤੀ ਇਦਾਂ ਦੀ ਗੱਲਬਾਤ, ਤੇ ਉਹ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਸੀ।
ਹਾਂ।
ਤੇ ਇਹ ਵੀ ਉਹਦੇ ਵਿੱਚ ਆ ਜਿਹੜਾ ਗਾਣਾ ਸੀਗਾ ਵੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਹ ਗੱਲ ਤੇ ਐਕਚੁਅਲੀ ਇਦਾਂ ਸੀਗਾ ਵੀ ਉਹ ਡਰਾਈਵਰ ਕੋਲ ਮੁਟਿਆਰ ਜਾਂਦੀ ਆ।
ਨਹੀਂ ਨਹੀਂ, ਮੈਂ ਤੁਹਾਨੂੰ ਥੋੜਾ ਰੋਕਣਾ ਚਾਹੂੰਗਾ, ਇਹ ਆਪਾਂ ਮੁਟਿਆਰ ਤੋਂ ਹੀ ਪੁੱਛਦੇ ਹਾਂ।
ਹਾਂ ਹਾਂਜੀ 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 ਹਾਂ, ਚਲੋ
ਮੈਮ ਉਹ ਕਿੱਸਾ ਦੱਸੋ, ਗਾਣਾ ਕਿਸ ਤਰ੍ਹਾਂ ਬਣਿਆ ਸੀਗਾ ਤੇ ਤੁਸੀਂ, ਕਿਉਂਕਿ ਤੁਹਾਡੀ ਜਿਹੜੀ ਵੋਕਲ ਉਹ ਜ਼ਿਆਦਾ ਵਾਇਰਲ ਹੋ ਰਹੀ ਆ, ਤੁਹਾਡੀ ਵੋਕਲ ਤੇ ਰੀਲਾਂ ਬਣਦੀਆਂ ਪਈਆਂ ਨੇ, ਤੁਸੀਂ ਦੱਸੋ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਸਰ ਦੱਸ ਤੇ ਦਿੰਨੀ, ਚਲੋ ਜਿੰਨਾ ਕੁ ਮੈਨੂੰ ਆਉਂਦਾ ਜਵਾਬ, ਤੇ ਬਾਕੀ ਦੱਸਣਾ ਵਿਸਥਾਰ ਨਾਲ ਤੁਹਾਨੂੰ ਇੰਨਾ ਹੀ, ਕਿਉਂਕਿ ਮੈਨੂੰ ਜ਼ਿਆਦਾ ਨਹੀਂ ਜੀ ਬੋਲਣਾ ਆਉਂਦਾ।
ਹਾਂ ਜੀ। ਨਹੀਂ ਕੋਈ ਗੱਲ ਨਹੀਂ, ਤੁਸੀਂ ਵਿਸਥਾਰ ਨਾਲ ਵੀ ਪੁੱਛ ਲਾਂਗੇ ਆਪਾਂ ਜੀ।
ਮੇਰੇ ਕੋਲ ਤੁਸੀਂ ਗਾਣੇ ਜਿੰਨੇ ਮਰਜ਼ੀ ਸੁਣੀ ਜਾਓ, ਮੈਂ ਸੁਣਾਈ ਜਾਣੇ ਤੁਹਾਨੂੰ।
ਤੇ ਮੈਂ ਚਲੋ ਫਿਰ ਆਪਾਂ ਗਾਣਾ ਸੁਣ ਲੈਂਦੇ ਹਾਂ।
ਉਹ ਜਿਹੜਾ ਨਾ ਜਿਹੜਾ ਗਾਣਾ ਸਰੋਤਿਆਂ ਨੇ ਜਿਹੜੇ ਬੋਲ ਉਹਨਾਂ ਨੇ ਚੁੱਕੇ ਹੋਏ ਆ ਨਾ, ਵਿੱਚੋਂ ਗਾਣੇ ਦੇ ਬੋਲ ਹੀ ਉਹ ਚੁੱਕੇ ਹੋਏ ਆ, ਲਾਸਟ ਬੋਲ ਚੁੱਕੇ ਹੋਏ ਲਾਸਟ ਪੈਰੇ ਚੋਂ।
ਗਾਣਾ ਆਉਣ ਦਿਓ, ਗਾਣਾ ਆਉਣ ਦਿਓ। ਹਾਂ ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਬੋਲ ਚੁੱਕਿਆ, ਕਿਉਂਕਿ ਅਮਰੀਕਾ ਵਾਲਾ ਗਾਣਾ ਵੀ ਕਾਫੀ ਵਾਇਰਲ ਹੋ ਰਿਹਾ ਨਾ।
ਉਹ ਤੇ ਗਾਣੇ ਸਰ 15-20 ਗਾਣੇ ਜਿਹੜੇ ਆ ਨਾ, ਉਹ ਹੁਣ ਉੱਤੇ ਲਾਈਨ 'ਚ ਲੱਗੇ ਹੋਏ ਆ, ਜਿਹਨੂੰ ਤੁਸੀਂ ਉਹ ਕਹਿੰਦੇ ਜੇ ਨਾ ਟ੍ਰੈਂਡ ਕੁਛ ਇਸ ਤਰ੍ਹਾਂ, ਉਹ ਤੇ ਉੱਥੇ 15-20 ਗਾਣੇ ਉੱਥੇ ਲੱਗੇ ਹੋਏ ਆ ਜੀ।
ਲੱਗੇ ਹੋਏ ਨੇ। ਹਾਂਜੀ ਹਾਂਜੀ, ਟ੍ਰੈਂਡਿੰਗ ਦੇ ਵਿੱਚ ਨੇ।
ਅਗਲੇ ਤੋਂ ਜੇ ਇੱਕ ਮੰਨ ਲਓ ਇੱਕ ਦੀ ਤਾਦਾਦ 86 ਲੱਖ ਆ ਤੇ ਦੂਜਾ ਉਹਦੇ ਮਗਰ 75 ਲੱਖ ਆ, ਤੀਜਾ ਉਹਦੇ ਮਗਰ 60, ਉਹ ਤੇ ਲੱਗੇ ਹੋਏ ਲਾਈਨ 'ਚ, ਉਹਦੇ ਬਰਾਬਰ ਤੇ ਹੀ ਆ। ਉਹ ਤੇ 15-20 ਗਾਣੇ ਉੱਤੇ ਚੱਲਣ ਡਏ ਆ। ਤੇ ਬਾਕੀ ਇਹ ਜਿਹੜਾ ਗਾਣਾ ਆ, ਇਹਦੇ ਜਿਹੜੇ ਬੋਲ ਆ ਉਹ ਸਰੋਤਿਆਂ ਨੇ ਵਿੱਚੋਂ ਚੁੱਕੇ ਹੋਏ ਆ, ਨਾਂ ਵਾਲੇ ਬੋਲ, ਤੇ ਉਹ ਤੁਸੀਂ ਥੋੜਾ ਗਾ ਦਿਓ ਜੀ।
ਬਿਲਕੁਲ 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 ਜੀ। ਪਲੀਜ਼ ਮੈਂ ਕਹਿੰਦਾ ਵੀ ਉਹ ਪਹਿਲਾਂ ਦਰਸ਼ਕਾਂ ਦੀ ਨਜ਼ਰ ਹੋ ਜਾਵੇ।
ਹਾਂ, ਆਪਣੇ ਢੰਗ ਨਾਲ। ਹੂੰ ਹੂੰ
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਅੱਛਾ, ਮਜਬੂਰੀ ਕਿਹੜੀ ਸੀ ਮੈਡਮ?
ਮਜਬੂਰੀ ਸਰ ਇਹੋ ਹੀ ਵੀ ਜਦੋਂ ਲੋਕਾਂ ਨੂੰ ਵੇਖੀਦਾ ਗੱਡੀਆਂ ਚਲਾਉਂਦੇ ਤੇ ਰੀਝ ਤੇ ਆ ਹੀ ਜਾਂਦੀ ਬੰਦੇ, ਮੈਨੂੰ ਵੀ ਆਉਣੀ ਚਾਹੀਦੀ। ਇਸ ਕਰਕੇ ਇਹਨਾਂ ਨੇ ਰਿਕੁਐਸਟ ਕੀਤੀ ਵੀ ਸਿਖਾ ਦਿਓ ਤੇ ਇਹਨਾਂ ਸਿਖਾ।
ਉਹ ਸਰ ਉਹ ਤੇ ਚਲੋ ਇੱਕ ਦੂਜੇ ਨੂੰ ਆਪਾਂ ਮਜ਼ਾਕ ਹੈ ਨਾ, ਪਿਆਰ ਭਰਿਆ।
ਜੀ।
ਇਹ ਤੇ ਰਾਈਟਰ ਜਿਹੜਾ ਲਿਖ ਲੈਂਦਾ ਨਾ ਬੰਦਾ, ਉਹ ਤੇ ਲਿਖਣਾ ਹੁੰਦਾ ਗਾਣਾ। ਹੁਣ ਡਰਾਈਵਰ ਵੀਰਾਂ ਨੂੰ ਜਾਂ ਮਤਲਬ ਫੌਜੀ ਵੀਰਾਂ ਦੇ ਗਾਣੇ, ਡਰਾਈਵਰ ਵੀਰਾਂ ਦੇ ਗਾਣੇ, ਮਿਸਤਰੀਆਂ ਦੇ ਗਾਣੇ, ਬਿਜਲੀ ਮਹਿਕਮੇ ਦੇ ਗਾਣੇ, ਇਸ ਤਰ੍ਹਾਂ ਕਰਕੇ ਉਹ ਤੇ ਇੱਕ ਰਾਈਟਰ ਨੇ ਲਿਖ ਲੈਣਾ ਹੁੰਦਾ। ਇਹ ਜਿਹੜਾ ਪੰਜਾਬੀ ਡਿਊਟ ਆ, ਇਹ ਪੰਜਾਬੀ ਸੰਗੀਤ ਦਾ ਲਗਭਗ 99% ਹਿੱਸਾ ਜਿਹੜਾ ਨਾ ਉਹ ਪੰਜਾਬੀ ਡਿਊਟ ਆ।
ਬਿਲਕੁਲ
ਪੰਜਾਬੀ ਡਿਊਟ ਪੰਜਾਬ ਦੇ ਮੇਲੇ, ਪੰਜਾਬ ਦੇ ਵਿਆਹ, ਖੁਸ਼ੀ ਦਾ ਹਰ ਮੌਕਾ ਜਿਹੜਾ ਹੈ ਪਿਛਲੇ ਤਕਰੀਬਨ 70, 80 ਜਾਂ 90 ਸਾਲਾਂ ਤੋਂ, ਤੇ ਜਦੋਂ ਦਾ ਜ਼ੋਰ ਪਿਆ ਹੋਊਗਾ, ਤੇ ਪੰਜਾਬੀ ਡਿਊਟ ਤੋਂ ਬਿਨਾਂ ਕੋਈ ਸਟੇਜ ਪਾਸ ਨਹੀਂ ਹੁੰਦੀ। ਮਤਲਬ ਪੰਜਾਬੀ ਡਿਊਟ ਜਿਹੜਾ ਨਾ ਉਹ ਜਿਹੜੀਆਂ ਖੁਸ਼ੀ ਦੇ ਮੌਕੇ ਹੁੰਦੇ ਆ ਉਹਦੇ ਤੇ ਬਹੁਤ ਜ਼ਿਆਦਾ ਜ਼ਰੂਰੀ ਉਹਨੂੰ ਸਮਝਿਆ ਜਾਂਦਾ। ਤੇ ਉਹਦੇ ਵਿੱਚ ਨਾ ਪੰਜਾਬੀ ਡਿਊਟ, ਵੈਸੇ ਮੈਨੂੰ ਪਰਮਾਤਮਾ ਨੇ ਕਲਮ, ਬਹੁਤ ਵੱਡੀ ਕਲਮ ਦਿੱਤੀ ਹੋਈ ਆ, ਮੈਂ ਬਹੁਤ ਡੂੰਘਾ, ਬਹੁਤ ਡੂੰਘਾ ਲਿਖ ਲੈਂਦਾ।
ਬਿਲਕੁਲ ਜੀ। 1500 ਗਾਣੇ ਜੀ।
ਨਹੀਂ ਜੀ, ਮੈਂ ਬਹੁਤ ਡੂੰਘਾ ਲਿਖ ਲੈਂਦਾ।
ਕੁਛ ਦਰਸ਼ਕਾਂ ਦੀ ਨਜ਼ਰ ਪੇਸ਼ ਕਰੋ ਕੁਛ।
ਉਹ ਫਿਰ ਤੁਸੀਂ ਜੇ ਹਾਂ ਮੈਂ ਚਲੋ ਇਦਾਂ ਕਰ ਲਈਏ, ਬਾਕੀ ਤੇ ਸਾਰੇ ਹੀ ਜਿਹੜੇ ਵੀਰ ਨੇ ਪੱਤਰਕਾਰ ਉਹ ਤੇ ਉੱਥੇ ਉਹਨੇ ਕੀ ਦਾਇਰੇ 'ਚ ਹੈ ਨਾ। ਆ ਮੈਨੂੰ ਚਲੋ ਚੰਗਾ ਵੀ ਲੱਗਾ, ਮੈਂ ਲਿਖ ਲੈਣਾ ਜੀ। ਮੈਂ ਜਿਵੇਂ ਕਿ ਇੱਕ ਗੱਲ, ਇੱਕ ਮਾਂ ਉਹ ਦੁਖੀ ਹੈ, ਉਹ ਆਪਣਾ ਦੁੱਖ ਰੋ ਰਹੀ ਹੈ ਤੇ ਕਹਿੰਦੀ ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ।
ਹੂੰ ਹੂੰ
ਇੱਕ ਮਾਂ ਆਪਣਾ ਰੋਣਾ ਰੋ ਰਹੀ ਹੈ, ਕਹਿੰਦੀ ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ, ਮੇਰੇ ਦਰਦ ਨੂੰ ਸਕੇ ਵੰਡਾ ਕੋਈ ਨਾ। ਪਹਿਲੀ ਗੱਲ ਤੇ ਆ, ਅੱਜ ਕੱਲ ਕੋਈ ਕਿਸੇ ਦਾ ਦੁੱਖ ਸੁਣਦਾ ਹੀ ਨਹੀਂ, ਮਤਲਬ ਆਪੋ ਆਪਣੇ ਨਹੀਂ ਨਜਿੱਠਿਆ ਜਾਂਦਾ, ਸੁਣਦਾ ਨਹੀਂ।
ਬਿਲਕੁਲ।
ਪਰ ਕਹਿੰਦੀ ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ, ਜੇ ਕੋਈ ਸੁਣ ਵੀ ਲਊ ਤੇ ਮੇਰੇ ਦਰਦ ਨੂੰ ਸਕੇ ਵੰਡਾ ਕੋਈ ਨਾ, ਵੀ ਯਾਨੀ ਮੇਰਾ ਦੁੱਖ ਐਡਾ ਡਾਢਾ ਏ, ਉਹਨੂੰ ਤੇ ਤੁਸੀਂ ਭਲਿਓ ਵੰਡਾ ਵੀ ਨਹੀਂ ਸਕਦੇ। ਕਿਉਂ? ਦੁਨੀਆ ਵਾਲਿਓ ਸੁਣੇ ਜੇ ਦਰਦ ਕੋਈ, ਮੇਰੇ ਦਰਦ ਨੂੰ ਸਕੇ ਵੰਡਾ ਕੋਈ ਨਾ। ਸਾਇੰਸ ਵਾਲਿਓ ਚੰਨ ਤੇ ਪਹੁੰਚ ਗਏ ਹੋ, ਮੇਰੇ ਦੁੱਖਾਂ ਦੀ ਲੱਭੀ ਦਵਾ ਕੋਈ ਨਾ।
ਵਾਹ, ਓਹੋ, ਕੀ ਬਾਤ, ਕੀ ਬਾਤ।
ਉਹ ਆਪਣਾ ਰੋਣਾ ਰੋ ਰਹੀ ਹੈ ਵੀ ਚੰਨ ਤੱਕ ਤੇ ਪਹੁੰਚ ਗਏ, ਮੇਰੇ ਦੁੱਖਾਂ ਦੀ ਦਵਾਈ ਨਹੀਂ ਅਜੇ ਤੱਕ ਲੱਭੀ। ਉਹ ਦੁੱਖ ਕੀ ਆ ਉਹਨੂੰ?
ਕਹਿੰਦੀ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ। ਕਿਉਂ ਦੁਖੀ ਹੈ? ਪੁੱਤਰ ਰਹਿੰਦੇ ਲੜਦੇ ਮੇਰੇ, ਪੁੱਤਰ ਰਹਿੰਦੇ ਲੜਦੇ ਮੇਰੇ, ਜਿਸਮ ਦੇ ਟੋਟੇ ਕਰਦੇ ਮੇਰੇ, ਜ਼ਖਮ ਕਦੇ ਨਾ ਭਰਦੇ ਮੇਰੇ, ਧਰਤੀ ਮੇਰਾ ਨਾਂ ਵੇ ਲੋਕੋ, ਮੈਂ ਦੁਖਿਆਰੀ ਮਾਂ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ।
ਕਿਆ ਬਾਤ! ਇੱਕ ਧਰਤੀ ਦਾ ਦੁੱਖ ਹੈ।
ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਮੇਰੀ ਕੁੱਖ ਦੇ ਜਾਏ। ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਮੇਰੀ ਕੁੱਖ ਦੇ ਜਾਏ। ਨਾਨਕ, ਈਸਾ, ਰਾਮ, ਮੁਹੰਮਦ, ਇੱਕ ਜੋਤੀ ਨੇ ਰੂਪ ਵਟਾਏ। ਇੱਕੋ ਜਿਹਾ ਮੈਂ ਰੱਖਦੀ ਸਭ ਨੂੰ, ਇੱਕ ਅੱਖ ਦੇ ਨਾਲ ਤੱਕਦੀ ਸਭ ਨੂੰ, ਫਿਰ ਵੀ ਸੁੱਖ ਦਾ ਸਾਹ ਨਾ ਆਵੇ, ਦੱਸਿਓ ਮੇਰਾ ਗੁਨਾਹ ਵੇ ਲੋਕੋ, ਮੈਂ ਦੁਖਿਆਰੀ ਮਾਂ, ਮੈਂ ਦੁਖਿਆਰੀ ਮਾਂ ਵੇ ਲੋਕੋ, ਮੈਂ ਦੁਖਿਆਰੀ ਮਾਂ।
ਵਾਹ!
ਐਦਾਂ ਹੈ ਜੀ, ਇਹ ਤੇ ਫਿਰ ਕਾਫੀ ਲੰਬਾ ਹੋ ਜਾਏਗਾ ਫਿਰ ਤੁਹਾਡੇ ਟਾਈਮ ਦੀ, ਤੇ ਮੈਂ ਬਹੁਤ ਡੂੰਘਾ ਲਿਖ ਲੈਣਾ ਜੀ, ਬਹੁਤ ਡੂੰਘਾ। ਕਿਤੇ ਜੇ ਇਸ ਟਾਈਪ ਦਾ ਕਦੇ ਮੈਟਰ ਸੁਣਨਾ ਆਇਆ ਫਿਰ ਤੁਸੀਂ ਬੈਠੇ ਹੋ ਤੇ ਹਾਂ।
ਨਹੀਂ, ਖੁੱਲੇ ਟਾਈਮ 'ਤੇ ਕੱਢਾਂਗੇ ਹੁਣ ਜੀ।
ਤੇ ਬਾਕੀ ਜਿਹੜਾ ਜੀ ਉਹ ਡਿਊਟ ਜਿਹੜਾ ਆ, ਉਹ ਪੰਜਾਬ ਦੀਆਂ ਜਿਹੜੀਆਂ ਖੁਸ਼ੀ ਭਰੀਆਂ ਸਟੇਜਾਂ ਹੁੰਦੀਆਂ ਉਹਦੀ ਰੌਣਕ ਆ, ਤੇ ਉਹ ਪੰਜਾਬੀ ਡਿਊਟ ਸ਼ਰਾਰਤਾਂ, ਮੇਲ ਫੀਮੇਲ ਜਵਾਬ ਸਵਾਲ ਹੁੰਦੇ ਆ ਹਨਾ, ਗੱਭਰੂ ਮੁਟਿਆਰ ਦੇ ਜਾਂ ਰਿਸ਼ਤਿਆਂ ਦੇ, ਦਿਓਰ ਭਾਬੀ, ਜੀਜਾ ਸਾਲੀ ਵਗੈਰਾ।
ਮੈਂ ਐਵੇਂ ਥੋੜਾ ਰੋਕਣਾ ਚਾਹੂੰਗਾ, ਰਿਸ਼ਤੇ ਦੀ ਗੱਲ ਕੀਤੀ ਤੁਸੀਂ ਤੇ ਤੁਹਾਡਾ ਮੇਲ ਕਿਸ ਤਰ੍ਹਾਂ ਹੋਇਆ ਸੀ?
ਹਾਂ ਹਾਂ
ਕਿਉਂਕਿ ਜੋ ਖਬਰਾਂ ਵਾਇਰਲ ਹੋ ਰਹੀਆਂ ਉਹ ਇਹ ਸੀ ਕਿ ਸਟੇਜ ਲੱਗੀ ਹੋਈ ਸੀ ਤੁਹਾਡੀ ਇਕੱਲਿਆਂ ਦੀ ਤੇ ਤੁਸੀਂ 20 ਰੁਪਏ ਦਾ ਨੋਟ ਫੜਾਉਣ ਗਏ ਸੀਗੇ, ਤੇ ਉਹ ਮੈਨੂੰ ਮੈਂ ਚਾਹੁੰਦਾ ਕਿ ਥੋੜਾ ਦੱਸੋ ਕਿਸ ਤਰ੍ਹਾਂ ਤੁਹਾਡਾ ਮੇਲ ਹੋਇਆ ਸੀ।
ਹਾਂਜੀ ਜੀ। ਉਹ ਜੀ ਮੈਂ ਨਾ ਉਹ ਜਿਹੜੀ ਸਾਡੀ ਫੁੱਲਾਂ ਵਾਲੀ ਰਜਾਈ, ਜਿਹੜੀ ਮੀਆਂ ਬੀਵੀ ਦੀ ਟੇਪ, ਉਹ ਸੁਪਰ ਡੁਪਰ ਹਿੱਟ, ਉਹਦੇ ਤੋਂ ਪਹਿਲਾਂ ਨਾ ਮੇਰੀਆਂ ਦੋ ਕੁ ਟੇਪਾਂ ਦੀ ਹਾਜ਼ਰੀ ਲੱਗ ਚੁੱਕੀ ਸੀ ਮਾਰਕੀਟ 'ਚ।
ਜੀ ਜੀ ਜੀ।
ਉਹ ਵੀ ਅਮਰੀਕਾ ਤੋਂ ਕੰਪਨੀ ਆਈ ਤੇ ਉਹ ਅਚਾਨਕ ਮੈਨੂੰ ਕਿਤੇ ਮਿਲੇ ਤੇ ਉਹ ਮੈਨੂੰ ਕਹਿੰਦੇ, ਕਾਕਾ, ਕਹਿੰਦੇ ਤੂੰ ਲਿਖ ਲੈਣਾ। ਤੇ ਲਿਖਣ ਤੋਂ ਬਾਅਦ ਇਦਾਂ ਹੀ ਉਹਨਾਂ ਮੈਟਰ ਸੁਣਿਆ, ਉਦੋਂ ਬਾਅਦ ਕਹਿੰਦੇ, ਕਾਕਾ, ਕਹਿੰਦੇ ਗਾ ਵੀ ਲੈਣਾ। ਉਹ ਸੁਣਿਆ, ਕਹਿੰਦੇ ਤੈਨੂੰ ਰਿਕਾਰਡ ਕਰਨਾ। ਘਰੋਂ ਚੁੱਕ ਕੇ ਕੰਪਨੀ ਲੈ ਕੇ ਗਏ ਜੀ। ਮੈਂ ਘਰੋਂ ਸਟਾਰ ਬਣ ਕੇ ਗਿਆ, ਮੈਂ ਸਟੇਜਾਂ ਦੇ ਮਗਰ ਖਲੋ ਕੇ, ਉਹ ਪਰਮਾਤਮਾ ਦੀ ਇੰਨੀ ਕੁ ਮੇਰੇ ਗਰੀਬ ਤੇ ਦਇਆ ਕਿਰਪਾ, ਮੈਂ ਸਟੇਜਾਂ ਦੇ ਮਗਰ ਖਲੋ ਕੇ ਗਾਉਣ ਦਾ ਟਾਈਮ ਨਹੀਂ ਮੰਗਿਆ। ਮੈਂ ਘਰੋਂ ਸਟਾਰ ਬਣ ਕੇ ਨਿਕਲਿਆ ਜੀ। ਮੈਨੂੰ ਘਰੋਂ ਪੈਸੇ ਦੇ ਕੇ ਪਹਿਲੀ ਵਾਰੀ ਲੱਖ ਰੁਪਏ ਮੇਰੀ ਜੇਬ 'ਚ ਘਰ ਦਾ ਖਰਚਾ ਪਾ ਕੇ ਉਸ ਸਮੇਂ ਦੇ ਵਿੱਚ ਮਾਨ ਆਰਟ ਪ੍ਰੋਡਕਸ਼ਨ ਮੋਹਾਲੀ, ਤੇ ਉਹ ਮੈਨੂੰ ਚੁੱਕ ਕੇ ਲੈ ਗਏ ਘਰੋਂ ਤੇ ਉੱਥੇ ਜਾ ਕੇ ਉਹਨਾਂ ਰਾਤ ਸੁਣਿਆ ਜੀ।
ਉਸ ਸਮੇਂ ਦੇ ਵਿੱਚ।
ਉਸ ਸਮੇਂ ਦੇ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਸੁਰਿੰਦਰ ਬਚਨ, ਵਰਿੰਦਰ ਬਚਨ ਜੀ, ਉਹ ਰਾਤ ਨੂੰ ਨਾ ਉਹਨਾਂ ਨੂੰ ਉਹ ਆਪਣੇ ਘਰ ਲੈ ਆਏ। ਮੈਨੂੰ ਨਹੀਂ ਸੀ ਪਤਾ ਵੀ ਇਹ ਉਹ ਲੋਕ ਕੌਣ ਨੇ, ਮੈਂ ਉਦੋਂ ਇਸ ਲਾਈਨ 'ਚ ਤੇ ਨਹੀਂ ਸੀ, ਨਵਾਂ ਸੀ। ਤੇ ਉਹਨਾਂ ਨੇ ਰਾਤ ਸੁਣਿਆ, ਉਹ ਕਹਿੰਦੇ ਜੀ ਅਸੀਂ ਨਵੀਂ ਕੰਪਨੀ ਲਾਂਚ ਕੀਤੀ ਆ ਤੇ ਅੰਮ੍ਰਿਤਸਰੋਂ ਮੁੰਡਾ ਚੁੱਕਿਆ, ਤੇ ਉਹ ਉਹਨਾਂ ਕਿਤੇ ਕਿਹਾ ਹੋਊਗਾ ਵੀ ਉਹ ਸਮਝਦਾਰ, ਤੇ ਉਹਨਾਂ ਨੇ ਕਿਹਾ ਵੀ ਇਹਨੂੰ ਛੱਡਿਓ ਨਾ।
ਤੇ ਉਹਨਾਂ ਨੇ ਮੈਨੂੰ ਉਸੇ ਵੇਲੇ ਹੀ ਅਗਲੇ ਦਿਨ ਉੱਥੋਂ ਆਉਣ ਹੀ ਨਹੀਂ ਦਿੱਤਾ ਜੀ। ਉਹ ਪੈਸੇ ਪੂਸੇ ਦੇ ਕੇ ਮੈਨੂੰ ਆਂਦੇ ਜੀ ਤੂੰ ਅੰਮ੍ਰਿਤਸਰ ਜਾ ਕੇ ਰਿਕਾਰਡ ਕਰ ਤੇ ਮਗਰੋਂ ਤੈਨੂੰ ਰਿਕਾਰਡਿੰਗ ਦੇ ਪੈਸੇ ਪਾਉਣੇ ਆ। ਤੇ 3 ਕੁ ਸਾਲਾਂ ਦੇ ਉਹਨਾਂ ਮੇਰੇ ਕੋਲ ਸਾਈਨ ਕਰਾ ਲਏ। ਬਾਅਦ ਚ ਉਹਨਾਂ ਦਾ ਨਾ ਕੰਪਨੀ ਦਾ ਪਰਿਵਾਰਕ ਝਗੜਾ ਪੈ ਗਿਆ ਸੀ, ਉਹ ਮੇਰੀ ਪਹਿਲੀ ਟੇਪ ਹੀ ਕੱਢ ਸਕੇ। ਮੁੜ ਕੇ ਉਹ ਚਲੋ ਉਹਨਾਂ ਦੀ ਕੰਪਨੀ ਤੇ ਉੱਥੇ ਰਹਿ ਗਈ। ਤੇ ਮੈਂ ਇੱਥੋਂ ਥੋੜੇ ਦਿਨਾਂ ਬਾਅਦ ਮੁੜ ਕੇ ਜਿਹੜਾ ਇਹ ਫੁੱਲਾਂ ਵਾਲੀ ਰਜਾਈ, ਬਸ 2 ਕੁ ਹਫ਼ਤੇ ਬਾਅਦ ਫੁੱਲਾਂ ਵਾਲੀ ਰਜਾਈ, ਤੇ ਚਲੋ ਉਹਨੇ ਫਿਰ ਭਾਗ ਲਾਏ ਤੇ ਅੱਜ ਤੱਕ ਫਿਰ ਚੱਲ ਸੋ ਚੱਲ ਸਾਲ ਚ 150 ਐਲਬਮ ਦੇ ਨਾਲ 1500-1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕੀਤੀ ਆ, ਕਰ ਰਹੇ ਆ ਜੀ, ਕਰਦੇ ਰਵਾਂਗੇ ਜਦੋਂ ਤੱਕ ਸਾਹ ਹੈ।
ਚੱਲ ਸੋ ਚੱਲ।
ਹਾਂਜੀ, ਪਿੰਡ ਦੀ ਗੱਲ, ਪਿੰਡ ਮੈਂ ਉਹ ਜਿਹੜੀਆਂ 2 ਟੇਪਾਂ ਆਈਆਂ ਸੀ ਨਾ ਪਹਿਲੋਂ, ਤੇ ਮੈਂ ਉਦੋਂ ਕੰਮ ਕਰਦਾ ਸੀ ਤੇ ਸਟੇਜ ਲਾਉਣ ਗਿਆ ਇਹਨਾਂ ਦੀ ਪਿੰਡ। ਇਹ ਸਕੂਲੋਂ ਸਕੂਲ ਪੜ੍ਹਦੇ ਸੀਗੇ 8ਵੀਂ 9ਵੀਂ ਚ, ਉਹ ਸਕੂਲ ਵਾਲਾ ਝੋਲਾ, ਮੈਂ ਝੋਲਾ ਹੀ ਕਹਿਣਾ, ਉਹ ਬਸਤਾ ਇਹ ਮੋਢੇ ਤੇ ਪਾਇਆ ਤੇ ਉਹ ਸਕੂਲ ਵਾਲੇ ਲੂੰਡੇ ਜੇ ਕੀਤੇ, ਸਕੂਲ ਵਾਲੀ ਵਰਦੀ ਪਾਈ। ਇਹਨਾਂ ਦੀ ਮਾਤਾ ਉਹ ਮੇਰੇ ਕੋਲ ਸਟੇਜ ਤੇ ਲੈ ਕੇ ਆਈ, ਇਹਨਾਂ ਨੇ ਪੈਸੇ ਉਹ 10-20 ਰੁਪਏ ਉਦੋਂ ਇਸ ਤਰ੍ਹਾਂ ਦਾ ਰਿਵਾਜ ਸੀ ਉਹ ਦਿੱਤੇ। ਉਹਨਾਂ ਨੇ ਸਹਿਜੇ ਜੇ ਮੈਨੂੰ ਕਿਹਾ ਵੀ ਬੇਟਾ ਪੁੱਤ, ਇਹ ਨਾ ਬੱਚੇ ਨੇ, ਮੇਰੀ ਗੁੜੀਆ ਨੇ, ਇਹਨੇ ਗਾਣਾ ਗਾਉਣਾ। ਮੈਂ ਸੋਚਿਆ ਵੀ ਚਲੋ, ਮੈਂ ਪੁੱਛਿਆ ਜੀ ਕੀ ਗਾਓਗੇ? ਕਹਿੰਦੇ ਜੀ ਤੁਹਾਡਾ ਹੀ ਗਾਣਾ।
ਅੱਛਾ।
ਮੈਂ ਕਿਹਾ ਵੀ ਕਿਹੜਾ? ਇਹ ਜੀ ਤੁਹਾਡੀਆਂ 2 ਟੇਪਾਂ, 2 ਕੈਸਟਾਂ ਆਈਆਂ ਨੇ, ਉਹ ਸਾਰੇ ਮੈਨੂੰ ਆਉਂਦੇ ਆ। ਉਹ ਮੇਰੇ ਨਾਲ ਇਹਨਾਂ ਜੀ ਉਹ ਇੱਕ ਅਮਲੀ ਜੇ ਵਾਲਾ ਮਜ਼ਾਕੀਆ ਗਾਣਾ ਸੀ, ਉਹ ਗਾਇਆ। ਔਰ ਬਸ ਜੀ ਉੱਥੋਂ ਫਿਰ ਪਰਮਾਤਮਾ ਨੇ ਭਾਗ ਲਾਏ। ਉਹ ਸਾਰੇ ਸਰੋਤਿਆਂ ਨੇ ਇੱਕਦਮ ਇੰਨਾ ਪਿਆਰ ਦਿੱਤਾ, ਇੱਕ ਭਵਿੱਖਬਾਣੀ ਕੀਤੀ। ਉਹ ਕਹਿੰਦੇ ਜੀ ਕਿਤੇ ਇਹ ਆਵਾਜ਼ਾਂ ਇਕੱਠੀਆਂ ਹੋ ਜਾਣ ਨਾ ਤੇ ਬਹੁਤ ਕੁਝ ਪਰਮਾਤਮਾ ਕੋਈ ਕਰ ਸਕਦਾ।
ਹਾਂ, ਤੇ ਹੋ ਗਈਆਂ,
ਉਹ ਵਾਕਿਆ ਹੀ ਉਹ ਭਵਿੱਖਬਾਣੀ ਜੀ ਹਨਾ, ਤੇ ਇੰਨੇ ਦਿਲਾਂ ਚੋਂ ਨਿਕਲੀ ਆਵਾਜ਼।
ਸੱਚੀ ਹੋ ਗਈ
ਤੇ ਉਹ ਉੱਥੋਂ ਹੀ ਬਾਅਦ 'ਚ ਚੰਦ ਦਿਨਾਂ ਬਾਅਦ ਮੈਂ ਇਹਨਾਂ ਨੂੰ ਪੁੱਛਣ ਚਲੇ ਗਿਆ, ਮੈਂ ਕਿਹਾ ਮਾਤਾ ਜੀ ਕੈਸਟ ਕਰਾਓਗੇ? ਉਹ ਮਾਤਾ ਜੀ ਨੂੰ ਮੈਂ ਕਿਹਾ, ਤੇ ਉਹ ਇਹਨਾਂ ਨੂੰ ਕੋਈ ਮਹੀਨਾ ਕਾ 2 ਮਹੀਨੇ ਜਿਉਂ ਰਿਆਜ਼ ਸ਼ੁਰੂ, ਉਦੋਂ ਦਾ ਰਿਆਜ਼ ਸ਼ੁਰੂ ਕੀਤਾ, ਟੇਪ ਹੋ ਗਈ ਉਹ ਫੁੱਲਾਂ ਵਾਲੀ ਰਜਾਈ। ਉਹਦੇ ਵਿੱਚ ਅਸੀਂ ਸੁਪਰਸਟਾਰ ਦੀ ਪਦਵੀ ਜਿਹੜੀ ਆ ਦੋਵਾਂ ਮੀਆਂ ਬੀਵੀ ਨੇ ਉਹ ਹਾਸਲ ਕਰ ਲਈ। ਉਦੋਂ ਬਾਅਦ ਫਿਰ ਉਹ ਜ਼ਿੰਦਗੀ ਦਾ ਸਾਥ ਜਿਹੜਾ ਜਨਮ ਜਨਮ ਦਾ ਸਾਥ, ਉਹ ਤੇ ਵਾਹਿਗੁਰੂ ਨੂੰ ਪਤਾ ਸੀ, ਉਹਨੇ ਤੇ ਪਹਿਲਾਂ ਹੀ ਲਿਖਿਆ ਸੀ।
ਜੀ, ਉਸ ਤਰ੍ਹਾਂ ਲਿਖਿਆ ਸੀ, ਇਸ ਤਰ੍ਹਾਂ ਮੇਲ ਹੋਣਾ।
ਤੇ
ਅੱਛਾ, ਤੁਹਾਨੂੰ ਯਾਦ ਹੈ ਤੁਸੀਂ ਉਹ ਗਾਣਾ ਕਿਹੜਾ ਗਾਇਆ ਸੀ? ਤੁਹਾਨੂੰ ਅੱਜ ਯਾਦ ਹੈ?
ਉਹ ਹੈ ਤੇ ਸ਼ਰਾਰਤ ਸੀਗੀ ਜੀ। ਚਲੋ ਸੁਣਾ ਦਿਓ ਫਿਰ, ਸੁਣਾ ਦਿਓ ਹੁਣ ਥੋੜਾ ਆਪਣੇ ਢੰਗ ਨਾਲ ਸੁਰ ਰੱਖ ਲਿਓ।
ਸੁਣਾ ਦਿਓ। ਤੇ ਉਸ ਤੋਂ ਬਾਅਦ ਅਮਰੀਕਾ ਵਾਲਾ ਵੀ ਸੁਣਨਾ ਆਪਾਂ। ਹਾਂ,
ਮੈਂ ਸਿਖਰ ਦੁਪਹਿਰੇ ਸੁੱਤੀ ਪਈ ਆ ਜਹਾਨ ਦਿਆ ਵੇ ਲੁੱਟੀ ਗਈ, ਸਿਖਰ ਦੁਪਹਿਰੇ ਸੁੱਤੀ ਪਈ ਆ ਜਹਾਨ ਦਿਆ ਵੇ ਲੁੱਟੀ ਗਈ। ਰੱਬ ਜਾਣੇ ਮਰ ਜਾਣੇ ਨੇ ਕਦੇ ਆ ਕੇ ਜਿੰਦਰੀ ਤੋੜੀ, ਰੱਬ ਜਾਣੇ ਮਰ ਜਾਣੇ ਨੇ ਕਦੇ ਆ ਕੇ ਜਿੰਦਰੀ ਤੋੜੀ। ਮਰ ਜੇ ਛੜਾ ਜੇਠ ਕਰ ਗਿਆ ਦੁਪਹਿਰੇ ਚੋਰੀ, ਮਰ ਜੇ ਛੜਾ ਜੇਠ ਕਰ ਗਿਆ ਦੁਪਹਿਰੇ ਚੋਰੀ।
ਤੇ ਤੁਹਾਡਾ ਨਾ ਇੱਕ ਅਮਰੀਕਾ ਵਾਲਾ ਗਾਣਾ ਵੀ ਬਹੁਤ ਵਾਇਰਲ ਹੋ ਰਿਹਾ, ਜਿਹਦੇ ਵਿੱਚ ਤੁਸੀਂ ਟੈਲੀਫੋਨ ਫੜਿਆ ਹੋਇਆ ਹੈ।
ਹਾਂਜੀ ਹਾਂਜੀ।
ਉਹ ਮੈਂ ਕਹਿੰਦਾ ਨਾਲ ਦੀ ਨਾਲ ਉਹ ਵੀ ਹੋ ਜਵੇ।
ਜੀ।
ਕੀ ਹੈਗਾ ਉਹ?
ਆਪ ਤੂੰ ਕੈਨੇਡਾ ਅਮਰੀਕਾ ਵਿੱਚ ਜਾ ਕੇ ਗਏ ਹੋ ਵਸ ਵੇ। ਹਾਂ।
ਆਪ ਤੂੰ ਅਮਰੀਕਾ 'ਚ ਜਾ ਕੇ ਗਿਓ ਵਸ ਵੇ, ਸਾਡਾ ਕੀ ਹਾਲ ਤੈਨੂੰ ਸਕਦੀ ਨਾ ਦੱਸ ਵੇ। ਦਿਨ ਕੱਟਦੀ ਏ ਕਿਵੇਂ ਮੁਟਿਆਰ ਸੋਹਣਿਆ, ਕੱਟਦੀ ਏ ਕਿਵੇਂ ਮੁਟਿਆਰ ਸੋਹਣਿਆ। ਗੋਰੀਆਂ ਮੇਮਾਂ ਚੋਂ ਕਿਤੇ ਟਾਈਮ ਕੱਢ ਕੇ ਵੇ ਕਦੇ ਗੇੜਾ ਤਾਂ ਪੰਜਾਬ ਵੱਲੇ ਮਾਰ ਸੋਹਣਿਆ। ਗੋਰੀਆਂ ਮੇਮਾਂ ਚੋਂ ਕਦੇ ਟਾਈਮ ਕੱਢ ਕੇ ਤੂੰ ਕਦੇ ਗੇੜਾ ਤਾਂ ਪੰਜਾਬ ਵੱਲੇ ਮਾਰ ਸੋਹਣਿਆ।
ਵਾਹ। ਅੱਛਾ, ਉਸ ਸਮੇਂ ਦੇ ਵਿੱਚ ਮੈਂ ਹੁਣ ਕਿਉਂਕਿ ਸਮਾਂ ਬਹੁਤ ਘੱਟ ਆਪਣੇ ਕੋਲ, ਦੋ ਚਾਰ ਸਵਾਲ ਹੋਰ ਕਰੂੰਗਾ।
ਹਾਂਜੀ ਹਾਂਜੀ ਜੀ ਜੀ।
ਉਸ ਸਮੇਂ ਦੇ ਵਿੱਚ ਬਾਊਂਸਰ ਵਗੈਰਾ ਨਹੀਂ ਸੀ ਹੁੰਦੇ ਤੇ ਤੁਹਾਨੂੰ ਉਸ ਸਮੇਂ ਦੇ ਵਿੱਚ ਸਪੈਸ਼ਲ ਸਿਕਿਉਰਿਟੀ ਮਿਲ ਗਈ ਸੀਗੀ?
ਜੀ। ਨਹੀਂ, ਇਹ ਨਹੀਂ, ਇਹ ਤੁਹਾਨੂੰ ਕੋਈ ਭੁਲੇਖਾ ਆ। ਨਹੀਂ, ਕੋਈ ਇਦਾਂ ਦਾ ਨਹੀਂ ਆ। ਉਹ ਇੱਕ ਨਾ ਚੰਦ ਕੁ ਦਿਨ ਇੱਕ ਰੀਤੀ ਰਿਵਾਜ ਜਿਹਾ ਪਿੰਡਾਂ ਦਾ, ਮੇਰੇ ਛੋਟੇ ਭਰਾ ਫੈਮਿਲੀ, ਉਹ ਵੈਸੇ ਹੀ ਨਾ ਜਿਸ ਤਰ੍ਹਾਂ ਵੀ ਚੱਲ ਬੰਦਾ ਇੰਨਾ ਜ਼ਿਆਦਾ ਨਾ ਆ ਤੇ ਐਵੇਂ ਹੀ ਉਹ ਮੈਨੂੰ ਮਤਲਬ ਮੇਰੇ ਕਹਿਣ ਤੋਂ ਭਾਵ ਵੀ ਪਰਮਾਤਮਾ ਦੀ ਦਇਆ ਮਿਹਰ ਆ, ਤੇ ਜਿੱਦਣ ਉਹਨੇ ਸਵਾਸ ਘਟਾ ਦਿੱਤੇ ਉਦਣ ਕਿਸੇ ਵੈਪਨ ਨੇ, ਕਿਸੇ ਤੋਪ ਨੇ, ਕਿਸੇ ਟੈਂਕ ਨੇ ਡੱਕ ਨਹੀਂ ਲੈਣੇ, ਹਨਾ।
ਅਫਵਾਹਾਂ ਨੇ।
ਤੇ ਬਸ ਉਹੀ ਗੱਲ ਆ ਵੀ ਉਹ ਤੇ ਐਵੇਂ ਉਹ ਚੰਦ ਦਿਨ ਨਾ ਮੇਰੇ ਭਰਾ, ਮੇਰਾ ਸਟਾਫ, ਉਹ ਕਿਤੇ ਗੰਨ ਗੁੰਨ ਵੈਸੇ ਹੀ ਕਿਤੇ ਫੜੀ ਹੋਏਗੀ ਨਾਲ ਗੱਡੀ 'ਚ, ਬਾਕੀ ਕੋਈ ਨਾ ਮੈਂ ਸਿਕਿਉਰਿਟੀ ਦੀ ਕਦੀ ਇਹੋ ਜਿਹੀ, ਉਹ ਮੈਨੂੰ ਤੇ ਨਾ ਮਤਲਬ ਬੁਰੀ ਜਿਹੀ ਲੱਗਦੀ, ਮੈਨੂੰ ਆਪਣੇ ਆਪ ਨੂੰ ਬੁਰਾ ਲੱਗਦਾ ਕੰਮ।
ਹਾਂ ਹਾਂ, ਬਾਊਂਸਰਾਂ ਵਾਲਾ
ਨਾ ਮੈਂ ਕਦੀ ਉਹ ਨਹੀਂ, ਉਹ ਤਰ੍ਹਾਂ ਦਾ ਮੈਂ ਕਦੀ ਨਹੀਂ। ਆਪਣੇ ਬੱਚੇ ਵੈਸੇ ਹੀ ਸਟਾਫ ਉਹ ਭਾਵੇਂ 10 ਬੱਚੇ ਨਾਲ ਉਹ ਜਾਂਦੇ ਕੰਮ ਤੇ, ਪਰ ਮੈਂ ਉਸ ਤਰ੍ਹਾਂ ਦਾ ਜਿਹੜਾ ਵਿਖਾਵਾ ਨਾ ਉਹ ਨਹੀਂ ਮੈਨੂੰ, ਮਤਲਬ ਮੈਨੂੰ ਉਹ ਬੁਰਾ ਜਿਹਾ ਲੱਗਦਾ, ਨਹੀਂ ਮੈਨੂੰ ਬੁਰਾ ਲੱਗਦਾ
ਨਹੀਂ ਚੰਗਾ ਲੱਗਦਾ। ਅੱਛਾ, ਇੱਕ ਉਹ ਸਮਾਂ ਸੀਗਾ ਤੁਹਾਡਾ ਸਮਾਂ ਜਦੋਂ ਤੁਸੀਂ ਗਾਇਕੀ ਸ਼ੁਰੂ ਕੀਤੀ, ਦੁਗਾਣਾ ਜੋੜੀ, ਤੇ ਇੱਕ ਆਹ ਵਾਲਾ ਸਮਾਂ ਹੈ, ਗਾਇਕੀ ਕਿੰਨੀ ਕੁ ਵੱਖ ਹੋ ਚੁੱਕੀ ਹੈ, ਕਿੰਨੀ ਕੁ ਵੱਖਰੀ ਹੋ ਚੁੱਕੀ ਹੈ?
ਜੀ। ਜੀ ਨਹੀਂ, ਗਾਇਕੀ ਤੇ ਸੁਰਾਂ ਵੀ ਉਹ ਨੇ ਜੀ, ਰਿਦਮ ਵੀ ਉਹੀ, ਰਿਦਮ ਵੀ ਤੇ ਬਾਕੀ
ਪਰ ਸੁਰਾਂ ਤਾਂ ਮੈਨੂੰ ਲੱਗਦਾ ਨਹੀਂ ਅੱਜ ਕੱਲ੍ਹ ਹੈਗੀਆਂ, ਕਿਉਂਕਿ ਮਸ਼ੀਨੀਕਰਨ ਹੋ ਚੁੱਕਾ ਹੈ।
ਉਹ ਨਹੀਂ, ਉਹ ਗੱਲ ਇਸ ਤਰ੍ਹਾਂ ਜੀ, ਉਹ ਸਮੇਂ ਦੇ ਨਾਲ ਹੀ ਆ, ਸਮੇਂ ਦੇ ਨਾਲ ਹੀ ਆ ਨਾ, ਫਿਰ ਜਿਸ ਤਰ੍ਹਾਂ ਦਾ ਸਮਾਂ ਆ ਉਸ ਤਰ੍ਹਾਂ ਦਾ ਉਹ ਹੋਣਾ ਪੈਂਦਾ ਹੈ।
ਹਾਂ।
ਜੇ ਮੰਨ ਲਓ ਵੀ ਮਸ਼ੀਨੀਕਰਨ ਹੋ ਚੁੱਕਿਆ ਤੇ ਠੀਕ ਆ, ਜੇ ਮਸ਼ੀਨ ਨਾਲ ਕੀ ਆ, ਉਹਦੇ ਨਾਲ ਕੋਈ ਬੁਰਾ ਥੋੜ੍ਹੀ ਹੁੰਦਾ, ਉਹਦੇ ਨਾਲ ਆ ਖਲਾਰਾ ਪਿਆ ਵਧੀਆ, ਜਲਦੀ ਪਤਾ ਲੱਗ ਜਾਂਦਾ, ਹੋਰ ਤੇ ਕੋਈ ਗੱਲ ਨਹੀਂ ਹੈ। ਬਾਕੀ ਜਿਹੜਾ ਸਿੰਗਰ ਆ ਉਹ ਤੇ ਸਿੰਗਰ ਆ ਜੀ, ਸਾਰੇ ਲੋਕ ਜਿੰਨੇ ਵੀ ਗਾਉਂਦੇ ਆ ਉਹ ਸਾਡੇ ਨਾਲੋਂ ਵਧੀਆ ਗਾਉਂਦੇ, ਉਹਨਾਂ ਨੂੰ ਵੀ ਸਾਡੇ ਨਾਲੋਂ ਜ਼ਿਆਦਾ ਪਿਆਰ ਮਿਲਦਾ। ਤੇ ਬਾਕੀ ਕੋਈ ਇਹਦੇ ਵਿੱਚ ਤੇ ਸੰਗੀਤ ਦੇ ਵਿੱਚ ਸ਼ਿਕਾਇਤ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ ਜੀ, ਕੋਈ ਚੱਕਰ ਨਹੀਂ ਹੈ। ਜਿਹੜਾ ਵੀ ਭੈਣ ਭਰਾ ਬੱਚਾ ਗਾ ਰਿਹਾ, ਉਹ ਜੇ ਪਹਿਲੋਂ ਸਾਡੇ ਤੋਂ ਪਹਿਲੇ ਸੀ ਤੇ ਉਹ ਸਾਡੇ ਮਾਪਿਆਂ ਵਰਗੇ, ਸਾਡੇ ਗੁਰੂਆਂ ਵਰਗੇ, ਜਿਨ੍ਹਾਂ ਨੂੰ ਵੇਖ ਕੇ ਸਾਨੂੰ ਸ਼ੌਕ ਜਾਂ ਅਸੀਂ ਗਾਇਆ, ਔਰ ਜਿਹੜੇ ਸਾਡੇ ਤੋਂ ਬਾਅਦ ਚ ਸਾਡੇ ਬੱਚਿਆਂ ਵਰਗੇ ਆ, ਉਹ ਮਤਲਬ ਉਹ ਨਵਾਂ ਜੋਸ਼ ਆ, ਨਵਾਂ ਖੂਨ ਆ, ਉਹ ਸਾਡੇ ਨੂੰ ਵਧੀਆ ਗਾਉਣਗੇ।
ਜੀ, ਉਸਤਾਦਾਂ ਦੀ ਗੱਲ ਕੀਤੀ ਤੁਸੀਂ, ਤੁਹਾਡੇ ਜਿਹੜੇ ਉਸਤਾਦ ਨੇ ਪੂਰਨ ਚੰਦ ਵਡਾਲੀ ਜੀ, ਉਹਨਾਂ ਦਾ ਜ਼ਿਕਰ ਤੁਸੀਂ ਬੜੀ ਚੰਗੀ ਤਰ੍ਹਾਂ ਪਰੋਇਆ ਇੱਕ ਗਾਣੇ ਦੇ ਵਿੱਚ, ਉਹ ਦੋ ਲਾਈਨਾਂ ਮੈਂ ਚਾਹੁੰਦਾ ਕਿ।
ਜੀ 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 ਹਾਂਜੀ ਹਾਂਜੀ।
ਉਹ ਵੀ ਗਾਣਾ ਨਾ ਕੋਈ, ਉਹ ਵੀ ਕੋਈ ਇਹ ਸਾਧਾਂ ਵਰਗਾ ਹੀ ਸੀਗਾ ਗਾਣਾ, ਤੇ ਉਹਦੇ ਵਿੱਚ ਸੀਗਾ ਵੀ ਕੀ ਖੱਟ ਜਾਂਦਾ ਸਾਗਰ ਦੁਨੀਆ ਦਿਲ ਦੀ ਕਾਲੀ ਤੋਂ, ਜੇ ਚਾਰ ਸੁਰਾਂ ਦੀ ਖੈਰ ਨਾ ਪੈਂਦੀ ਕਿਤੇ ਵਡਾਲੀ ਤੋਂ, ਮੁੱਛਾਂ ਵਾਲਿਆਂ ਸਾਧਾਂ ਨੇ ਸਾਡੇ ਲਾ ਤੇ ਤੁੱਕੇ ਨੇ।
ਵਾਹ।
ਉਹ ਮੇਰੇ ਬਾਪੂ ਜੀ, ਮਤਲਬ ਮੇਰੇ ਗੁਰੂ ਜੀ, ਉਹ ਮੁੱਛਾਂ ਵਾਲੇ ਸ਼੍ਰੀ ਪੂਰਨ ਚੰਦ ਜੀ, ਤੇ ਉਹ ਉਹਨਾਂ ਦਾ ਮੈਂ ਉਹਦੇ ਚ ਨਾਂ ਲਿਆ।
ਜੀ, ਮੁੱਛਾਂ ਦਾ ਤਾਅ ਦਿੰਦੇ ਸੀ।
ਹੋਰ ਵੀ ਬਹੁਤ ਸਾਰੇ ਗਾਣਿਆਂ 'ਚ, ਉਹ ਤੇ ਮੇਰਾ ਫਰਜ਼ ਹੈ ਨਾ, ਜੋ ਹਕੀਕਤ ਹੈ। ਤੇ ਬਸ ਜੀ ਉਦੋਂ ਤੋਂ ਜਿਉਂ ਸ਼ੁਰੂ ਹੋਏ ਆ ਫੁੱਲਾਂ ਵਾਲੀ ਰਜਾਈ ਤੋਂ ਤੇ ਅੱਜ ਤੱਕ ਕੰਮ ਆ ਜੀ ਕੰਮ। ਪਬਲਿਕ ਨੇ, ਸਾਡੇ ਸਰੋਤਿਆਂ ਨੇ, ਸਾਡੇ ਰੱਬ ਵਰਗੇ ਸਰੋਤਿਆਂ ਨੇ ਉਹ ਬਿਠਾਤਾ ਜੀ ਵੀ ਆਹ ਕੰਮ ਕਰ, ਕਰੀ ਜਾ ਰਹੇ ਆ।
ਅੱਛਾ, ਅੰਦਾਜ਼ਾ ਸੀਗਾ ਵੀ ਥੋੜਾ ਬਹੁਤਾ ਵੀ ਕਿ ਦੁਬਾਰਾ ਇਸ ਤਰ੍ਹਾਂ ਦੁਬਾਰਾ ਉਹ ਗਾਣਾ ਨਿਕਲ ਕੇ ਆਏਗਾ ਤੇ ਵਰਲਡ ਵਾਈਡ ਹਿੱਟ ਹੋ ਜਾਵੇਗਾ? ਬੰਬੇ ਤੱਕ ਧੂਮਾਂ ਪਈਆਂ ਹੋਈਆਂ ਨੇ, ਭਾਰਤੀ ਸਿੰਘ ਹੋ ਗਏ ਜਾਂ ਗਿੱਪੀ ਗਰੇਵਾਲ ਜੀ ਹੋ ਗਏ ਜਾਂ ਹੋਰ ਨੀਰੂ ਬਾਜਵਾ ਜੀ ਹੋ ਗਏ, ਉਹ ਗਾਣੇ ਤੇ ਰੀਲਾਂ ਬਣਾ ਰਹੇ ਨੇ। ਅੰਦਾਜ਼ਾ ਸੀਗਾ ਵੀ ਉੱਥੇ ਤੱਕ ਗਾਣਾ ਜਾਏਗਾ?
ਬਿਲਕੁਲ ਜੀ ਬਿਲਕੁਲ। ਮੈਨੂੰ ਜਦੋਂ ਅੱਜ ਤੋਂ 25-26 ਸਾਲ ਪਹਿਲਾਂ, ਜਦੋਂ ਯਾਨੀ ਕਹਿ ਲਓ ਫੁੱਲਾਂ ਵਾਲੀ ਰਜਾਈ ਤੋਂ ਪਹਿਲਾਂ ਜਦੋਂ ਮੈਂ ਲਿਖਦਾ ਸੀ, ਕਾਪੀ ਫੜ ਕੇ ਤੇ ਕਲਾਕਾਰਾਂ ਦੇ, ਆਰਟਿਸਟਾਂ ਦੇ ਮਗਰ ਜਦੋਂ ਜਾਣਾ ਵੀ ਕੋਈ ਗਾਣਾ ਮੇਰਾ ਗਾ ਦੇਵੇ, ਰਿਕਾਰਡ ਹੋ ਜਾਵੇ ਵਗੈਰਾ, ਇਦਾਂ ਕਰਦਾ।
ਹੂੰ ਹੂੰ
ਮੇਰੇ ਯਾਰਾਂ ਦੋਸਤਾਂ ਨੇ ਜਦੋਂ ਮਜ਼ਾਕ ਕਰਨਾ ਵੀ ਯਾਰ ਇਹਦੇ ਚੋਂ ਆਪਣਾ ਟਾਈਮ ਖਰਾਬ ਕਰੇਗਾ, ਕੀ ਨਿਕਲੂਗਾ, ਵੀ ਆਪਣਾ ਕੋਈ ਜਿਹੜਾ ਕੋਈ ਕਾਰੋਬਾਰ ਕਰਦਾ, ਮੈਂ ਦੁਕਾਨ ਕਰਦਾ ਸੀ, ਕਲੀਨਿਕ ਕਰਦਾ ਸੀ, ਮੈਂ ਡਾਕਟਰ ਸੀ, ਤੇ ਉਹਨਾਂ ਮੈਨੂੰ ਕਹਿਣਾ ਵੀ ਤੂੰ ਆਪਣਾ ਕੰਮ ਖਰਾਬ ਕਰੇਗਾ, ਇਹਦੇ ਚੋਂ ਕੀ ਕਹੂ, ਇਹਦੇ ਚੋਂ ਕੀ ਹੋਊਗਾ।
ਹੂੰ
ਮੈਨੂੰ ਆਪਣੀ ਲਿਖਤ ਤੇ ਇੰਨਾ ਕੁ ਮਾਣ ਸੀ, ਵਿਸ਼ਵਾਸ ਨਹੀਂ ਅੰਧ ਵਿਸ਼ਵਾਸ ਸੀ, ਮੈਨੂੰ ਪਤਾ ਸੀ। ਤੇ ਮੈਂ ਉਹਨਾਂ ਨੂੰ ਅੱਗੋਂ ਹਿੱਕ ਤੇ ਹੱਥ ਮਾਰ ਕੇ ਆਪਣੇ ਯਾਰਾਂ ਦੋਸਤਾਂ ਨੂੰ ਕਹਿਣਾ ਹੁੰਦਾ ਕਿ ਮੈਂ ਅੱਜ ਵੀ ਸਟਾਰ ਹਾਂ, ਮੈਂ ਕੱਲ੍ਹ ਵੀ ਸਟਾਰ ਹਾਂ, ਤੇ ਇਹ ਕੋਈ ਬਹੁਤਾ ਸਮਾਂ ਨਹੀਂ। ਉਦੋਂ ਫਿਰ ਉਹ ਜਲਦੀ ਹੀ ਉਹ ਗੱਲ ਜਿਹੜੀ ਆ ਪੂਰੀ ਹੋਈ ਔਰ ਉਹ ਰੈਗੂਲਰ ਕਰਦੇ ਆ ਰਹੇ ਆ।
ਸੱਚ ਹੋਈ।
ਤੇ ਜਿੰਨਾ ਵੀ ਆ ਪਹਿਲਾਂ ਨਾਲੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੀਦੀ ਆ। ਕਲਮ ਦੇ ਵਿੱਚ ਪਰਮਾਤਮਾ ਨੇ ਤਾਕਤ ਦਿੱਤੀ ਹੋਈ ਆ, ਔਰ ਖਾਸ ਕਰਕੇ ਉਹ ਸਰੋਤਿਆਂ ਨੇ ਉਹ ਬਦੋ ਬਦੀ ਉਹ ਤਾਕਤ ਤੇ ਉਹ ਪਾ ਦਿੰਦੇ ਆ ਨਾ, ਸਾਰੀ ਪਾਵਰ ਤੇ ਉਹਨਾਂ ਦੇ ਵਿੱਚ ਹੈ, ਤੇ ਉਹ ਆਪਣੇ ਆਪ ਹੀ ਕਲਮਾਂ 'ਚ ਵੀ ਤਾਕਤਾਂ ਪੈ ਜਾਂਦੀਆਂ।
ਹੂੰ ਹੂੰ
ਤੇ ਉਹ ਕਲਮ ਦਾ ਇੰਨਾ ਕੁ ਭਰੋਸਾ ਹੈਗਾ ਸੀ ਵੀ ਇਹ ਗਾਂਹ ਗਾਂਹ ਇਹ ਜਿੰਨਾ ਚਿਰ ਸਾਹ ਹੈਗੇ ਆ, ਹਿੱਟ ਤੇ ਹੈਗੇ ਹੀ ਆ ਤੇ ਉਹ ਹੁੰਦੇ ਵੀ ਰਵਾਂਗੇ। ਆਹ ਜਿਹੜਾ ਸੋਸ਼ਲ ਮੀਡੀਆ, ਇਹਦੇ ਤੇ ਜਿਹੜੇ ਤੇ ਸਾਰੇ ਲੱਖਾਂ ਕਰੋੜਾਂ ਬੱਚੇ ਬੱਚੀਆਂ ਜਿਹੜੇ ਉਹ ਇਹਨੂੰ ਹਿੱਟ ਕਰ ਰਹੇ ਆ, ਉਹ ਸਾਡੇ ਰੱਬ ਵਰਗੇ ਲੋਕ ਨੇ ਸਾਰਾ।
ਜੀ।
ਉਹ ਉਹਨਾਂ ਨੂੰ ਕੋਈ ਮਤਲਬ ਕੋਈ ਮਜਬੂਰੀ ਤੇ ਉਹਨਾਂ ਨੂੰ ਵੀ ਨਹੀਂ ਗੀ ਹਨਾ, ਜਾਂ ਉਹਨਾਂ ਨੂੰ ਕੋਈ ਮੇਰਾ ਉਹ ਤੇ ਇਦਾਂ ਹੈ ਕਿ ਜਿਵੇਂ ਨਾ ਪਰਮਾਤਮਾ ਉਹਨਾਂ ਦੇ ਦਿਲ 'ਚ ਵਸਿਆ, ਉਹਨਾਂ ਨੂੰ ਨਾ ਜਿਵੇਂ ਮੇਰੇ ਤੇ ਤਰਸ ਆ ਰਿਹਾ, ਤੇ ਉਹ ਨਾ ਮੈਨੂੰ ਸੁਣਦੇ ਨੇ, ਮੈਨੂੰ ਸੁਣਦੇ ਨੇ ਤੇ ਮੈਂ ਹਿੱਟ ਆ, ਮੈਂ ਹਿੱਟ ਆ।
ਤੁਹਾਡੀਆਂ ਗੱਲਾਂ ਵਿੱਚ ਵੀ ਮਜ਼ਾਕੀਆਪਨ ਬਹੁਤ ਹੈ।
ਤੇ ਜਿਹੜੇ ਆ ਵੱਡੇ ਕਲਾਕਾਰ ਨੇ, ਉਹਨਾਂ ਨੂੰ ਕੋਈ ਮਜਬੂਰੀ ਥੋੜੀ ਆ। ਉਹ ਅਗਰ ਕਿਸੇ ਦੀ ਦੂਜੇ ਦੀ ਰੀਲ ਨਹੀਂ ਬਣਾਉਣਗੇ ਤੇ ਉਹਨਾਂ ਨੂੰ ਕੋਈ ਮਜਬੂਰੀ ਥੋੜੀ ਆ। ਉਹ ਉਹਨਾਂ ਦਾ ਵੱਡਾਪਨ ਹੈ, ਉਹ ਵੱਡਾਪਨ ਹੈ, ਉਹ ਸਾਨੂੰ ਸਾਰੇ ਭੈਣ ਭਰਾਵਾਂ ਨੂੰ।
ਆ 2 ਘੰਟੇ ਪਹਿਲਾਂ ਰਾਜਵੀਰ ਜਵੰਦਾ ਨੇ ਵੀ ਸਟੇਜ ਤੇ ਤੁਹਾਡਾ ਗਾਣਾ ਗਾਇਆ, ਪਤਾ ਲੱਗਾ ਤੁਹਾਨੂੰ?
ਜੀ।
ਮੈਂ ਉਹੀ ਗੱਲ ਕਹਿ ਰਿਹਾ ਜੀ ਵੀ ਉਹਨਾਂ ਦਾ ਸਾਰਿਆਂ ਭੈਣ ਭਰਾਵਾਂ ਦਾ, ਜਿਹੜਾ ਸਾਡਾ ਗਾਇਕ ਭਾਈਚਾਰਾ ਹੈ, ਸਾਰੇ ਸਟਾਰ ਲੋਕ ਨੇ, ਅਗਰ ਉਹ ਇਹ ਕੰਮ ਕਰ ਰਹੇ ਨੇ, ਜੇ ਉਹ ਮੈਨੂੰ ਮਤਲਬ ਪਿਆਰ ਦੇ ਰਹੇ ਨੇ ਤੇ ਉਹਨਾਂ ਦਾ ਵੱਡਾਪਨ ਹੈ, ਨਹੀਂ ਤੇ ਉਹਨਾਂ ਨੂੰ ਕੋਈ ਮਜਬੂਰੀ ਥੋੜ੍ਹੀ ਹੈ। ਉਹਨਾਂ ਦਾ ਵੱਡਾਪਨ ਹੈ ਕਿ ਉਹ ਸਾਨੂੰ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਤੁਰਦੇ ਨੇ, ਬਸ ਇਹੀ ਗੱਲ ਹੈ।
ਬਸ ਇੱਕ ਆਖਰੀ ਸਵਾਲ ਜਦੋਂ ਦੁਬਾਰਾ ਇਹ ਗਾਣਾ ਵਾਇਰਲ ਹੋਇਆ, ਰੀਲਾਂ ਬਣੀਆਂ, ਤਾਂ ਇੰਡਸਟਰੀ ਤੋਂ ਕਿੰਨੇ ਕੁ ਤੁਹਾਨੂੰ ਕਾਲਾਂ ਆਈਆਂ, ਕਿੰਨੇ ਕੁ ਫੋਨ ਆਏ ਕਿ ਗਾਣਾ ਤੁਹਾਡਾ ਵਰਲਡ ਵਾਈਡ ਦੁਬਾਰਾ ਇੱਕ ਵਾਰੀ ਹਿੱਟ ਹੋ ਗਿਆ ਹੈ?
ਜੀ। ਬਹੁਤ ਜ਼ਿਆਦਾ ਜੀ, ਉਹ ਤੇ ਆਈ ਜਾ ਰਹੇ ਨੇ ਜੀ। ਸਵੇਰ ਦਾ ਨਾ ਮੈਂ ਵੈਸੇ ਵੀ ਜਿਹੜਾ ਨਾ ਜ਼ਿਆਦਾ ਜਿੱਦਾਂ ਕੰਮ ਤੇ ਜਾਣਾ ਹੁੰਦਾ ਨਾ ਪ੍ਰੋਗਰਾਮ ਤੇ, ਤੇ ਸਵੇਰੇ ਪ੍ਰਸ਼ਾਦਾ ਪਾਣੀ ਮੈਂ ਛਕ ਕੇ ਨਹੀਂ ਜਾਂਦਾ। ਕੰਮ ਤੋਂ ਬਾਅਦ ਚਾਹੇ 2 ਵਜੇ ਵਿਹਲੇ ਹੋਵੋ, 4 ਵਜੇ ਵਿਹਲੇ ਹੋ, ਰਾਤ ਨੂੰ 8 ਵਜੇ ਵਿਹਲੇ ਹੋ, ਫੇਰ ਪ੍ਰਸ਼ਾਦਾ ਪਾਣੀ ਚਾਹ ਦੇ ਕੱਪ ਤੇ ਰਹਿ ਜਾਈਦਾ ਵੀ ਚਲੋ ਬੰਦਾ ਥੋੜ੍ਹਾ ਐਕਟਿਵ ਜਿਹਾ ਰਹਿੰਦਾ, ਪ੍ਰਸ਼ਾਦਾ ਪਾਣੀ ਨਾ ਛਕੋ। ਹੁਣ ਅੱਜ ਸਵੇਰ ਦੇ 6 ਵਜੇ ਦੀਆਂ ਇਹੋ ਚੀਜ਼ਾਂ ਸ਼ੁਰੂ ਹੋਈਆਂ ਜੀ।
ਅੱਛਾ, ਕੁਝ ਖਾਧਾ ਪੀਤਾ ਨਹੀਂ?
ਪਤਾ ਨਹੀਂ ਨਹੀਂ, ਉਹ ਤੇ ਚਲੋ ਉਹ ਜਿਹੜੀ ਖੁਰਾਕ ਆ ਮਿਲ ਰਹੀ ਹੈ ਜੀ, ਉਹ ਤੇ ਇਹ ਤੇ ਸਾਰਾ ਕੁਝ ਵਿੱਚ ਹੀ ਹੈ ਨਾ। ਜਿੱਦਾਂ ਉਹ ਪੇਸ਼ੈਂਟ ਨੂੰ ਉਹ ਜਦੋਂ ਮੂੰਹ ਰਾਹ ਨਹੀਂ ਨਾ ਖਾ ਸਕਦਾ ਹੁੰਦਾ ਤੇ ਉਹਨੂੰ ਉਹ ਸਾਰਾ ਕੁਝ ਡੈਕਸਟ੍ਰੋਜ਼ ਰਾਹੀਂ, ਆਕਸੀਜਨ ਰਾਹੀਂ ਮਿਲੀ ਜਾਂਦਾ, ਇਹ ਸਾਰਾ ਕੁਝ ਇਦਾਂ ਹੀ ਮਿਲੀ ਜਾਂਦਾ ਜੀ। ਤੇ ਬਸ ਉਹਦੇ ਨਾਲ ਸਾਹ ਚੱਲੀ ਜਾਂਦੇ, ਐਨਰਜੀ ਆਈ ਜਾਂਦੀ ਹੈ। ਤੇ ਉਹ ਸਵੇਰ ਦੇ ਕੰਮ ਕਰ ਰਹੇ ਜੀ, ਸਵੇਰ ਦੇ ਮੇਰੇ ਖਿਆਲ 30 ਕੁ ਚੈਨਲਾਂ ਨੂੰ ਤੇ ਆ ਜੋ ਜੋ ਤੁਸੀਂ ਪਿਆਰ ਬਖਸ਼ਦੇ ਹੋ ਤੇ ਉਹ ਸਾਨੂੰ ਅੱਗੋਂ ਦੱਸਣਾ ਪੈਂਦਾ, ਕਰਨਾ ਪੈਂਦਾ ਜੀ।
ਜੀ, ਤੇ ਬਹੁਤ ਬਹੁਤ ਤੁਹਾਡਾ ਦੋਨਾਂ ਦਾ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਚੱਲ ਸੋ ਚੱਲ ਹੋਈ ਪਈ ਹੈ ਤੇ ਮੈਨੂੰ ਲੱਗਦਾ ਹੋਰ ਚੈਨਲ ਵੀ ਲਾਈਨ ਦੇ ਵਿੱਚ ਲੱਗੇ ਨੇ। ਤੇ ਜਾਣ ਤੋਂ ਪਹਿਲਾਂ ਸਰੋਤਿਆਂ ਨੂੰ ਦਾ ਦਰਸ਼ਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਸਰੋਤਿਆਂ ਨੇ ਜਿਹੜਾ ਤੇ ਮੈਨੂੰ ਗਰੀਬ ਨੂੰ ਪਿਆਰ ਦਿੱਤਾ, ਉਹ ਤੇ ਮੈਂ ਸਾਰੇ ਦੱਸਿਆ ਹੀ ਆ ਕਿ ਮੈਂ ਆਪਣੇ ਸਰੋਤਿਆਂ ਦੇ ਕਦਮਾਂ ਤੇ ਸਿਰ ਰੱਖ ਕੇ, ਉਹਨਾਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਮੈਨੂੰ ਗਰੀਬ ਨੂੰ ਇੰਨਾ ਪਿਆਰ ਬਖਸ਼ਿਆ ਉਹਨਾਂ, ਮੇਰੇ ਜਿਹੜਾ ਗਾਇਕ ਭਾਈਚਾਰੇ ਨੇ ਮੈਨੂੰ ਪਿਆਰ ਬਖਸ਼ਿਆ, ਉਹ ਮੈਂ ਲੱਖਾਂ ਕਰੋੜਾਂ ਜਨਮ ਲੈ ਕੇ ਮੈਂ ਦੇਣ ਨਹੀਂ ਦੇ ਸਕਦਾ। ਤੇ ਬਾਕੀ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਸੁਨੇਹਾ, ਮੈਸੇਜ ਜੀ ਜਿਹੜਾ ਸਾਰਾ ਸਮੁੱਚੀ ਮਾਨਵਤਾ, ਜਿਵੇਂ ਸਮੁੱਚੀ ਮਨੁੱਖਤਾ, ਤੇ ਮੇਰੇ ਆਖੇ ਤੇ ਗਰੀਬ ਦੇ ਕੀ ਲੱਗਣਾ ਕਿਸੇ ਨੇ। ਤੇ ਬਾਕੀ ਇਹ ਆ ਕਿ ਮੈਂ ਇੰਨੀ ਕੁ ਬੇਨਤੀ ਕਰਦਾ, ਜੇ ਕਿਤੇ ਆ ਜਿਹੜੀਆਂ ਜਾਤਾਂ ਪਾਤਾਂ, ਕੌਮਾਂ, ਮਜ਼ਹਬਾਂ, ਧਰਮਾਂ ਦੇ ਝਗੜੇ ਝੇੜੇ, ਹੱਦਾਂ ਸਰਹੱਦਾਂ, ਵਿਹੜਿਆਂ 'ਚ ਕੰਧਾਂ, ਜੇ ਕਿਤੇ ਸਾਰਾ ਕੁਝ ਮਿਟ ਜੇ, ਇਨਸਾਨ ਦਾ ਇਨਸਾਨ ਨਾਲ ਇੰਨਾ ਕੁ ਮੋਹ ਹੋ ਜਾਵੇ ਕਿ ਇਨਸਾਨ ਇਨਸਾਨ ਲਈ ਜਾਨ ਵਾਰੇ, ਜੇ ਕਿਤੇ ਇਸ ਤਰ੍ਹਾਂ ਹੋ ਜਾਵੇ ਤੇ ਮੇਰਾ ਖਿਆਲ ਆ ਦੁਨੀਆ ਤੇ ਆ ਜਿਹੜਾ ਧਰਮਾਂ ਦੀ ਵੱਢ ਟੁੱਕ ਹੋ ਰਹੀ ਹੈ ਨਾ, ਉਹ ਫਿਰ ਦੁਨੀਆ ਤੇ ਇੱਕੋ ਹੀ ਧਰਮ ਰਹਿ ਜਾਊਗਾ, ਮਾਨਵਤਾ ਦਾ ਧਰਮ, ਮਨੁੱਖਤਾ ਦਾ ਧਰਮ, ਤੇ ਉਸ ਤੋਂ ਉੱਤੇ ਕੋਈ ਧਰਮ ਨਹੀਂ ਹੈਗਾ।
ਵਾਹ, ਕੋਈ ਧਰਮ।
ਤੇ ਹਰ ਧਰਮ ਸਿੱਖਿਆ ਵੀ ਉਹੀ ਦਿੰਦਾ ਹੈ।
ਬਿਲਕੁਲ।
ਹਰ ਧਰਮ ਪਹਿਲ ਮਨੁੱਖਤਾ ਨੂੰ। ਉਹ ਅਸੀਂ ਸਾਡੇ ਵਰਗੇ
ਮਾਨਸ ਕੀ ਏਕ ਜਾਤ ਸਭੇ।
ਬਸ, ਉਹ ਸਾਡੇ ਵਰਗੇ ਮੰਨਦੇ ਨਹੀਂ ਜੀ। ਤੇ ਮੈਂ ਫਿਰ ਵੀ ਬੇਨਤੀ ਕਰਦਾ, ਹੇ ਪਰਮਾਤਮਾ, ਕਿਤੇ ਮੇਰਾ ਇਹ ਸੁਪਨਾ ਪੂਰਾ ਹੋ ਜਾਏ।
ਵਾਹ, ਕਿਆ ਬਾਤ ਹੈ।
Thank you.
ਮੈਨੂੰ ਲੱਗਦਾ ਕਿ ਬਹੁਤ ਕਮਾਲ ਦਾ ਇੱਕ ਸੁਨੇਹਾ ਦਿੱਤਾ ਇਹਨਾਂ ਵੱਲੋਂ। ਤੇ ਜਿਸ ਤਰ੍ਹਾਂ ਰੀਲਾਂ ਵਾਇਰਲ ਹੋ ਰਹੀਆਂ ਨੇ, ਇਹਨਾਂ ਦਾ ਗਾਣਾ ਵਾਇਰਲ ਹੋ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਇੱਕ ਬਹੁਤ ਇੱਕ ਅਲੱਗ ਮੁਕਾਮ ਤੇ ਦੇਖਣਾ ਚਾਹਾਂਗੇ ਤੇ ਹੋ ਸਕਦਾ ਕਿ ਉਸ ਤੋਂ ਬਾਅਦ ਇਹ ਫਿਲਮਾਂ ਦੇ ਵਿੱਚ ਵੀ ਨਜ਼ਰ ਆਉਣ।
ਜੀ।
ਤੇ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਅਗਲੀ ਵਾਰ ਇੱਕ ਨਵੇਂ ਕਲਾਕਾਰ ਦੇ ਨਾਲ ਹਾਜ਼ਰ ਹੋਵਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।